Punjab ਨੂੰ ਪਿੰਡਾਂ ਦਾ ਰਾਜਾ ਕਿਹਾ ਜਾਂਦਾ ਹੈ ਤੇ ਪਿੰਡਾਂ ਦੀ ਰੂਹ ਦੇ ਵਿੱਚ ਪੰਜਾਬ ਵਸਦਾ ਹੈ ਤੇ ਪੰਜਾਬ ਦੇ ਵਿੱਚ ਇਸ ਵਕਤ Daily Post Punjab Haryana Himachal ਦੀ ਟੀਮ ਹੈ ਜਿਹੜੀ ਲੋਕ ਸਭਾ ਹਲਕਾ ਸ਼੍ਰੀ ਅਨੰਦਪੁਰ ਸਾਹਿਬ ਅਤੇ ਜ਼ਿਲ੍ਹਾ ਮੁਹਾਲੀ ਦੇ ਪੈਂਦੇ ਪਿੰਡ ਢੇਲਪੁਰ ਦੇ ਵਿੱਚ ਪਹੁੰਚੀ ਹੈ।
ਪਿਛਲੇ 5 ਸਾਲ ਸਾਡੇ ਜਿਹੜਾ ਇੱਥੇ ਲੋਕ ਸਭਾ ਹਲਕਾ ਅਨੰਦਪੁਰ ਸਾਹਿਬ ਦੇ ਮੈਂਬਰ ਪਾਰਲੀਮੈਂਟ ਨੇ, ਸਾਡੇ ਜਿੰਨੇ ਵੀ ਇੱਥੇ ਬੰਦੇ ਬੈਠੇ ਉਹਨਾਂ ਨੂੰ ਉਹਦਾ ਨਾਂ ਪੁੱਛ ਲਓ, ਕਿਸੇ ਨੂੰ ਨਹੀਂ ਪਤਾ।
ਇਹ ਹੁਣ ਮੰਤਰੀ ਨਾ ਪਿੰਡਾਂ ਤੇ ਡਰਦੇ ਆ, ਇਹ ਆਪਣੀਆਂ ਬੀਬੀਆਂ ਭੈਣਾਂ ਨੂੰ ਭੇਜਦੇ ਆ। ਇਹ ਆਪ ਤਾਂ ਨਹੀਂ ਆਂਦੇ ਵੀ ਸਾਡੇ ਇੱਟਾਂ ਰੋੜੇ ਵੱਜੂਗੇ। ਅਸੀਂ ਸਵਾਲ ਕਰਦੇ ਆ, ਉਹ ਕਹਿੰਦੇ ਸਾਡਾ ਪਾਪਾ ਜੀ ਕਰੇਗਾ, ਸਾਨੂੰ ਕੀ ਪਤਾ, ਪਾਪਾ ਜੀ ਨੇ ਕਿਹਾ ਸੀ ਮੈਂ ਹੁਣੇ ਸਿਆਸਤ ਬੜੀਆਂ।
ਜਦੋਂ
ਜਿਹੜਿਆਂ ਦੇ ਮੁੱਛਾਂ ਫੁੱਟ ਰਹੀਆਂ ਬੱਚਿਆਂ ਦੇ, ਉਹ ਨਸ਼ੇ ਤੇ ਲੱਗ ਗਏ। ਅਸੀਂ ਦੱਸ ਨਹੀਂ ਸਕਦੇ ਕਿਉਂਕਿ ਉਹਨਾਂ ਦੇ ਪੇਰੈਂਟਸ ਬੈਠੇ ਆ ਇੱਥੇ।
4 ਜ਼ਿਲ੍ਹਿਆਂ ਦੀ ਪੁਲਿਸ ਲਾ ਕੇ ਅੱਤਵਾਦ ਖਤਮ ਕਰਤਾ, ਨਸ਼ਾ ਕਿਉਂ ਨਹੀਂ ਖਤਮ ਹੋਇਆ?
ਕੋਈ ਪਿੰਡ ਵੀ ਖਾਲੀ ਨਹੀਂ ਹੈ।
ਬੜਾ ਗੰਦ ਪਿਆ ਵਾ ਪਿੰਡ ਮਾ, ਕੋਈ ਪੁੱਛਦਾ ਹੀ ਨਹੀਂ ਆ, ਵੋਟਾਂ ਲੈ ਕੇ ਤੁਰਦੇ ਬਣਦੇ ਆ।
ਪਰ ਸਰਕਾਰ ਤਾਂ ਦਾਅਵਾ ਕਰ ਰਹੀ ਸੀ ਕਿ 600 ਯੂਨਿਟਾਂ ਮੁਫਤ ਕਰਤੀਆਂ।
ਉਹ ਤਾਂ ਹੈਗੀਆਂ, ਖੈਰ ਉਹਨਾਂ ਨੂੰ ਮਾਫ ਨੂੰ ਕਰੋਗੇ ਕੀ ਜਦ ਉਹਨਾਂ ਦਾ ਲਾਈਟ ਹੀ ਨਹੀਂ ਆਉਂਦੀ ਹੈਗੀ।
ਯੂਨਿਟਾਂ ਫ੍ਰੀ ਕਰਦੇ, ਉਹਨੂੰ ਠੀਕ ਕੌਣ ਕਰੂ ਜੇ ਕਿਸੇ ਦੀ ਬਿਜਲੀ ਖਰਾਬ ਹੋ ਗਈ?
ਜਿਹੜੇ ਲੋਕਾਂ ਨੇ ਹੁਣ ਆਟਾ ਲਿਆ, ਉਹ ਕਹਿੰਦੇ ਏਡੇ ਏਡੇ ਕੀੜੇ ਦੇ ਵਿੱਚ, ਉਹ ਕੀੜੇ ਫਿਰ ਇਹਨੇ ਮੰਤਰੀਆਂ ਦੇ ਮੂੰਹ ਪਰ ਮਾਰੀਏ ਕਿ ਐਮਐਲਏ ਦੇ ਮਾਰੀਏ ਕਿ ਮੁੱਖ ਮੰਤਰੀ ਦੇ ਮਾਰੀਏ?
ਇਹ ਸਾਰੀ ਮਾਰ ਪੈਂਦੀ ਹੈ ਮੁਫਤ ਦੀ ਫੈਸਿਲਿਟੀ, ਮੁਫਤ ਦੇ ਦੇ ਕੇ ਵੋਟਾਂ ਲੈ ਲੈਣੇ, ਸਰਕਾਰ ਬਣਾ ਲੈਂਦੇ, ਹੱਕ ਮੰਗਦੇ ਨਹੀਂ ਆਪਣਾ।
ਬਾਈ ਜੀ ਕਹਿੰਦੇ ਨੇ ਕਿ ਜੇਕਰ ਪੰਜਾਬ ਦਾ ਹਾਲ ਜਾਣਨਾ ਨਾ, ਮੇਰੇ ਪਿੰਡ ਆ ਕੇ ਦੇਖ ਲਓ। ਇਸ ਵਕਤ ਪਿੰਡਾਂ ਦਾ ਕੀ ਹਾਲ ਹੈ?
ਪਿੰਡਾਂ ਦਾ ਹਾਲ ਤਾਂ ਜੀ ਐਂ ਕਹਿ ਲਓ ਬਦ ਤੇ ਬੱਤਰ ਹੈ ਜੀ। ਪਿਛਲੇ 5 ਸਾਲ ਸਾਡੇ ਜਿਹੜਾ ਇੱਥੇ ਲੋਕ ਸਭਾ ਹਲਕਾ ਅਨੰਦਪੁਰ ਸਾਹਿਬ ਦੇ ਮੈਂਬਰ ਪਾਰਲੀਮੈਂਟ ਨੇ, ਸਾਡੇ ਜਿੰਨੇ ਵੀ ਇੱਥੇ ਬੰਦੇ ਬੈਠੇ ਉਹਨਾਂ ਨੂੰ ਉਹਦਾ ਨਾਂ ਪੁੱਛ ਲਓ, ਕਿਸੇ ਨੂੰ ਨਹੀਂ ਪਤਾ, ਉਹਦੀ ਨਾ ਕਿਸੇ ਨੂੰ ਸ਼ਕਲ ਪਤਾ ਜੀ। ਅਸੀਂ ਕਿਸੇ ਨੇ ਨਹੀਂ ਦੇਖਿਆ ਨਾ ਅੱਜ ਤੱਕ ਉਹ ਸਾਡੇ ਪਿੰਡ ਇੱਥੇ ਖਰੜ ਤੱਕ ਵੀ ਨਹੀਂ ਉਹ ਆਏ ਜੀ। ਇੱਥੇ ਤਾਂ ਸਾਡਾ ਪਿੰਡ ਤਾਂ ਬਹੁਤ ਦੂਰ ਹੈ, ਉਹ ਖਰੜ ਤੱਕ ਵੀ ਨਹੀਂ ਕਦੇ ਆਏ।
ਅੱਛਾ, ਪਿੰਡ ਵਾਲੇ ਲੋਕ ਨਾ ਬਹੁਤ ਜਜ਼ਬਾਤੀ ਹੁੰਦੇ ਨੇ, ਅਕਸਰ ਵੋਟਾਂ ਜ਼ਰੂਰ ਭੁਗਤਾ ਦਿੰਦੇ ਨੇ, ਜਿਸ ਤੋਂ ਬਾਅਦ ਦੇ ਵਿੱਚ ਕੋਈ ਮੈਂਬਰ ਪਾਰਲੀਮੈਂਟ ਬਣ ਕੇ ਜਾਂ ਕੋਈ ਲੀਡਰ ਹੀ ਨਹੀਂ, ਲੀਡਰ ਬਣ ਕੇ ਕਦੇ ਪਿੰਡਾਂ 'ਚ ਵੋਟ ਦਾ ਹੀ ਨਹੀਂ।
ਇਹ ਜਿਹੜੇ ਸਾਡੇ ਪਿੰਡ ਲੋਕ ਹੈ ਜੀ, ਇਹ ਹੈਗੇ ਜੀ ਜਿਵੇਂ ਹੁਣ ਸਾਡੀ ਰਿਸ਼ਤੇਦਾਰੀ ਹੈ ਕਿਸੇ ਨਾਲ, ਹੈ ਨਾ, ਉਹਨਾਂ ਨੇ ਆ ਕੇ ਕਹਿ ਤਿਆ ਵੀ ਤੁਸੀਂ ਫਲਾਣੇ ਨੂੰ ਵੋਟਾਂ ਪਾਉਣੀਆਂ, ਇਹ ਸੋਚਦੇ ਨਹੀਂ, ਫਿਰ ਬਾਅਦ 'ਚ ਗਾਲਾਂ ਕੱਢੀ ਜਾਂਦੇ ਆ। ਅਸੀਂ ਤਾਂ ਬਥੇਰੇ ਅਵੇਅਰ ਕਰਦੇ ਹਾਂ ਵੀ ਤੁਸੀਂ ਐਵੇਂ ਨਾ ਪਾਇਆ ਕਰੋ, ਆਪਣੀ ਮਰਜ਼ੀ ਨਾਲ ਵੋਟ ਪਾਓ। ਪਰ ਹੁਣ ਕਿਆ ਕरें ਜੀ, ਉਹ ਪੁਰਾਣੇ ਰਿਵਾਜ ਚੱਲ ਰਹੇ ਆ ਵੀ ਸਾਡਾ ਪੰਥ ਹੈ, ਸਾਡਾ ਪੰਥ ਹੈ। ਕਈਆਂ ਦਾ ਪੰਥ ਤੱਕੜੀ ਹੈ, ਕਈਆਂ ਦਾ ਪੰਥ ਪੰਜਾ ਹੈ, ਕਈਆਂ ਨੇ ਹੁਣ ਝਾੜੂ ਨੂੰ ਪੰਥ ਬਣਾ ਲਿਆ ਜੀ। ਅਤੇ ਹੁਣ ਤਾਂ ਅਗਲੇ ਲੋਕ ਸਭਾ 'ਚ ਮੇਰੇ ਖਿਆਲ 'ਚ ਵੀ ਕਈਆਂ ਦਾ ਕਮਲ ਵੀ ਪੰਥ ਬਣ ਜਾਣਾ ਮੇਰੇ ਖਿਆਲ 'ਚ।
ਕਿੰਨਾ ਕੁ ਵਿਕਾਸ ਮੰਨਦੇ ਹੋ ਪਿੰਡ ਦੇ ਵਿੱਚ ਜਿਹੜਾ ਮੈਂਬਰ ਪਾਰਲੀਮੈਂਟ ਨੇ ਕਰਵਾਤਾ?
ਜਮਾਂ ਜ਼ੀਰੋ ਹੈਗਾ, ਬਿਲਕੁਲ ਜ਼ੀਰੋ ਹੈ। ਚਾਰ ਚੁਫੇਰੇ ਦੇਖੋ, ਕਦੀ ਨਾਲੇ ਨਹੀਂ ਸਾਫ਼ ਹੋਏ, ਕਦੀ ਇੱਕ ਛੱਪੜ ਜਾਂ ਨਹੀਂ ਕਦੀ ਠੀਕ ਹੁੰਦਾ, ਮੱਛਰਾਂ ਨੇ ਖਾ ਲਏ, ਕਦੀ ਲਾਈਟ ਨਹੀਂ ਉਰੇ 24 ਘੰਟੇ ਆਉਂਦੀ ਹੈ, 8-8 ਘੰਟੇ ਦਾ ਕੱਟ ਲੱਗ ਰਿਹਾ ਹੈਗਾ
ਪਿੰਡ ਦੇ ਵਿੱਚ ਇਸ ਵਕਤ। ਪਰ ਸਰਕਾਰ ਤਾਂ ਦਾਅਵਾ ਕਰ ਰਹੀ ਸੀ ਕਿ ਪੂਰਾ ਬਿਜਲੀ ਦੇ ਦਿੱਤੀ ਹੈ, 600 ਯੂਨਿਟਾਂ ਮੁਫਤ ਕਰਤੀਆਂ।
ਉਹ ਤਾਂ ਹੈਗੀਆਂ, ਖੈਰ ਉਹਨਾਂ ਨੂੰ ਮਾਫ ਨੂੰ ਕਰੋਗੇ ਕੀ ਜਦ ਉਹਨਾਂ ਦਾ ਲਾਈਟ ਹੀ ਨਹੀਂ ਆਉਂਦੀ ਹੈਗੀ।
ਲਾਈਟ ਦਾ 8-8 ਘੰਟੇ ਦਾ ਕੱਟ ਲੱਗ ਰਿਹਾ ਹੈਗਾ, ਯੂਨਿਟਾਂ ਮਾਫ ਨੂੰ ਕੀ ਕਰੋਗੇ?
ਅੱਛਾ, ਹੁਣ ਨੁਮਾਇੰਦੇ ਆਉਂਦੇ ਨੇ ਪਿੰਡ ਦੇ ਵਿੱਚ ਵੋਟ ਮੰਗਣ ਆਉਂਦੇ ਨੇ?
ਆਈ ਉਹ ਜਾਣਾ, ਹੁਣ ਤਾਂ ਇਹਨਾਂ ਨੇ ਵੋਟਾਂ ਲੈਣੀਆਂ, ਬਾਅਦ ਚੋਂ ਕੋਈ ਨਹੀਂ ਦਰਸ਼ਨ ਪਾਉਂਦਾ ਇੱਥੇ।
ਮਾਤਾ ਜੀ, ਲੱਗਦਾ ਕਿ ਕੁਝ ਕੁ ਸਮੇਂ ਲੀਡਰ ਹੱਥ ਤੁਹਾਡੇ ਅੱਗੇ ਅੱਡਦੇ ਨੇ, ਉਸ ਤੋਂ ਬਾਅਦ ਵਿੱਚ ਲੋਕ ਨੇ ਜਿਹੜੇ ਲੀਡਰਾਂ ਦੇ ਪਿੱਛੇ ਹੱਥ ਅੱਡ ਕੇ ਫਿਰੀ ਜਾਂਦੇ ਨੇ 5 ਸਾਲ?
ਕੋਈ ਨਹੀਂ ਮੰਤਰੀ ਆਉਂਦਾ, ਕੋਈ ਲੀਡਰ ਨਹੀਂ ਆਉਂਦਾ ਹੈਗਾ। ਇਹ ਹੁਣ ਮੰਤਰੀ ਨਾ ਪਿੰਡਾਂ 'ਤੇ ਡਰਦੇ ਆ, ਇਹ ਆਪਣੀਆਂ ਬੀਬੀਆਂ ਭੈਣਾਂ ਨੂੰ ਭੇਜਦੇ ਆ। ਇਹ ਆਪ ਤਾਂ ਨਹੀਂ ਆਉਂਦੇ ਵੀ ਸਾਡੇ ਇੱਟਾਂ ਰੋੜੇ ਵੱਜੂਗੇ, ਤਾਂ ਹੀ ਨਹੀਂ ਆਉਂਦੇ ਹੈਗੇ। ਇਹਨਾਂ ਨੂੰ ਆ ਕੇ ਪੁੱਛੋ ਵੀ ਕੋਈ ਗਲੀ, ਕੋਈ ਨਾਲੀ, ਕੋਈ ਸਕੂਲ, ਕੋਈ ਸੜਕ ਕੁਛ ਬਣਾਇਆ ਪਿੰਡ 'ਚ, ਕੋਈ ਬੱਚਿਆਂ ਵਾਸਤੇ ਖੇਲਣੇ ਨੂੰ ਬਣਾਇਆ, ਕੋਈ ਛੋਟੀ ਮੋਟੀ ਬ੍ਰਾਂਚ ਲਿਆਂਦੀ ਪਿੰਡ 'ਚ, ਕੋਈ ਬੱਸ ਦਾ ਸਾਧਨ ਹੈ, ਕੋਈ ਡਿਸਪੈਂਸਰੀ ਦਾ ਸਾਧਨ ਹੈ, ਕੋਈ ਰੋਡ 'ਤੇ, ਕੋਈ ਗਲੀ 'ਤੇ ਨਾਲੀ ਪਰ ਕੋਈ ਸਰਕਾਰੀ ਲਾਈਟ ਹੈਗੀ ਹੈ? ਜੇ ਲਾਈਟਾਂ ਲੱਗੀਆਂ ਤਾਂ ਜਗਦੀਆਂ ਹੈਗੀਆਂ।
ਮਤਲਬ ਛੋਟੇ ਛੋਟੀਆਂ ਹਲੇ ਗੱਲਾਂ ਪੂਰਤੀ ਹੋਈ ਨਹੀਂ ਉਹਨਾਂ ਦੀ ਵੀ।
ਕੋਈ ਨਹੀਂ ਹੋਈ। ਤੈਨੂੰ ਪਿੰਡ 'ਚ ਚੱਲ, ਸਾਰੇ ਪਿੰਡ ਦਾ ਗੇੜਾ ਕਢਾ ਕੇ ਲਿਆਵਾਂਗੇ ਵੀ ਗਲੀਆਂ ਨਾਲੀਆਂ ਦੇ ਵਿੱਚ ਕਿੰਨਾ ਕਿੰਨਾ ਕੂੜਾ ਹੈ, ਤਾਂ ਲੋਕਾਂ ਦੇ ਨਾ ਅੰਦਰਾਂ ਦੇ ਵਿੱਚ ਰੂੜੀਆਂ ਲੱਗੀਆਂ ਹੋਈਆਂ।
ਕੋਈ ਸਰਪੰਚ ਨਾਲ ਗੱਲ ਨਹੀਂ ਕੀਤੀ ਹੈਗੀ ਕਿ?
ਸਰਪੰਚ ਸਾਡਾ ਬੇਵਸ ਹੋਇਆ ਹੋਇਆ, ਬੱਚਾ ਸਰਪੰਚ ਹੈ ਜੀ, ਉਹ ਤਾਂ ਊਂ ਬਣਾਤਾ ਨਿਆਣਾ ਜਿਹਾ ਸਰਪੰਚ, ਉਹਨੂੰ ਵਿਚਾਰੇ ਨੂੰ ਇੰਨੀ ਨੌਲੇਜ ਨਹੀਂ ਹੈਗੀ।
ਬਾਪੂ ਜੀ, ਵੈਸੇ ਪਿੰਡਾਂ ਦੇ ਮੁੱਦੇ ਕੀ ਨੇ ਤੁਹਾਡੇ ਪਿੰਡ ਦੇ, ਕੀ ਮੁੱਦੇ ਰਹਿਣ ਵਾਲੇ ਨੇ ਕੀ? ਕਿਉਂਕਿ ਲੀਡਰਾਂ ਦਾ ਹੁਣ ਆਉਣਾ ਜਾਣਾ ਵੱਧ ਗਿਆ ਤੁਹਾਡੇ ਘਰਾਂ 'ਚ।
ਹੁਣ ਤਾਂ ਆਏ ਰਹੇ ਆ, ਹੁਣ ਤਾਂ ਕੱਲ ਵੀ ਆਏ।
ਦੱਸ ਦਿਓ ਫਿਰ ਉਹਨਾਂ ਨੂੰ ਆਪਣੇ ਪਿੰਡ ਦੇ ਵੀ ਆਹ ਮੁੱਦੇ ਨਹੀਂ ਹਾਲੇ ਤੱਕ ਸੌਰਟ ਆਊਟ ਹੋਏ।
ਆਪਣੇ ਦੇ ਜਨਾਨੀਆਂ ਨੂੰ ਭੇਜ ਰਹੇ ਜੀ, ਆਪਣੇ ਘਰ ਵਾਲੀਆਂ ਨੂੰ ਭੇਜ ਰਹੇ, ਹਾਲੇ ਕੋਈ ਨਹੀਂ ਆ ਰਿਹਾ। ਕੱਲ ਵੀ ਆ ਰਹੇ, ਹਾਲ ਆ ਨਹੀਂ ਰਹੇ।
ਸਭ ਤੋਂ ਵੱਡਾ ਮੁੱਦਾ ਇਹ ਹੈ ਕਿ ਨਸ਼ਾ ਕਿੰਨਾ ਵੱਧ ਗਿਆ ਪੰਜਾਬ ਦੇ ਵਿੱਚ। ਨਸ਼ਾ ਇੰਨਾ ਜ਼ਿਆਦਾ ਹੋ ਗਿਆ ਕਿ ਹੱਦ ਤੋਂ ਵੱਧ ਚਿੱਟਾ ਸਰੇਆਮ ਵਿਕ ਰਿਹਾ, ਲੋਕ ਪੀ ਰਹੇ ਬੱਚੇ, ਅਤੇ ਮਤਲਬ ਕਿ ਉਹਨਾਂ ਨੂੰ।
ਪਿੰਡ 'ਚ ਹੈਗਾ ਨਸ਼ਾ?
ਪਿੰਡ 'ਚ ਹੈ, ਬਹੁਤ ਹੈ, ਪੀ ਰਹੇ ਹੈਗੇ।
ਹਾਂ, ਬਹੁਤ ਹੈ। ਚੱਲ ਰਿਹਾ, ਚੱਲ ਰਿਹਾ, ਦਿਨ ਰਾਤ ਹੀ ਚੱਲ ਰਿਹਾ ਕੰਮ। ਨਸ਼ਾ ਤਾਂ ਚੱਲ ਰਿਹਾ।
ਚੱਲ ਰਿਹਾ ਜੀ।
ਹਾਂ,
ਕੋਈ ਰੋਕਥਾਮ ਲਈ?
ਕੋਈ ਪਿੰਡ ਨਹੀਂ ਖਾਲੀ ਹੈ, ਕੋਈ ਪਿੰਡ ਵੀ ਖਾਲੀ ਨਹੀਂ ਹੈਗਾ।
ਮਰਜ਼ੀ ਪਿੰਡ 'ਚ ਚਲੇ ਜਾਓ ਤੁਸੀਂ, ਸਾਨੂੰ ਹਰ ਇੱਕ ਪਿੰਡ ਦਾ ਇਹੀ ਹਾਲ ਮਿਲੂਗਾ ਜੀ, ਹਰ ਇੱਕ ਪਿੰਡ ਦਾ। ਨਾ ਉਰੇ ਪ੍ਰੋਪਰ ਲਾਈਟ ਆਉਂਦੀ ਏ, ਉਰੇ ਗਲੀਆਂ ਨਾਲੀਆਂ ਦਾ ਘੁੰਮ ਕੇ ਦੇਖ ਲਓ ਤੁਸੀਂ, ਸਾਰੇ ਪਿੰਡ ਵਿੱਚ ਲਾਈਟਾਂ ਨਹੀਂ ਹੈ, ਬੜਾ ਗੰਦ ਪਿਆ ਵਾ ਪਿੰਡ ਮਾ, ਕੋਈ ਪੁੱਛਦਾ ਹੀ ਨਹੀਂ ਹੈ, ਵੋਟਾਂ ਲੈ ਕੇ ਤੁਰਦੇ ਬਣਦੇ ਹੈ।
ਜਿਹੜੀਆਂ ਸਹੂਲਤਾਂ ਦੇਣੀਆਂ ਉਹ ਗੌਰਮੈਂਟ ਦੇ ਨਹੀਂ ਰਹੀ ਸਹੂਲਤਾਂ। ਇੱਥੇ ਬੱਸ ਸਾਡੇ ਕੋਈ 4 ਕਿਲੋਮੀਟਰ ਦੇ ਇੱਧਰ ਨੂੰ ਚਲੇ ਜਾਓ, 4 ਕਿਲੋਮੀਟਰ ਇੱਧਰ ਚਲੇ ਜਾਓ, ਜਾਣ ਵਾਸਤੇ ਇੱਥੇ ਖੜ੍ਹੀ ਦੇਖੀ ਜਾਂਦੇ ਹੈ। ਕੋਈ ਮੋਟਰਸਾਈਕਲ ਦੇਖਦਾ, ਕੋਈ ਆਪਣੇ ਵਹੀਕਲ 'ਤੇ ਜਾਂਦਾ। ਇੱਥੇ ਸਾਡੇ ਕੋਈ
ਬੱਸ ਦੀ ਸੁਵਿਧਾ ਵੀ ਨਹੀਂ ਹੈਗੀ?
ਕੋਈ ਸੁਵਿਧਾ ਨਹੀਂ ਹੈ ਇੱਥੇ ਸ਼ਹਿਰ ਜਾਣਾ।
ਰਿਟਨ ਦੇ ਵਿੱਚ ਲਿਖ ਕੇ ਦਿੱਤਾ ਸੀਗਾ ਡੀਸੀ ਨੂੰ ਜਾਂ ਐਸਡੀਐਮ ਨੂੰ ਵੀ ਬੱਸ ਦੀ ਸਹੂਲਤ ਤਾਂ ਦਿੱਤੀ ਜਾਵੇ?
ਇਹ ਤਾਂ ਆਪਣੇ ਪੰਚਾਇਤ ਨੇ ਦੇਣਾ ਹੈ, ਜਿਹੜੇ ਮੂਹਰੇ ਮੈਂਬਰ ਨੇ ਸਾਡੇ।
10 ਵਾਰੀ ਦੇ ਲਿਆ। ਇਹ ਮੁਰਦਾ ਹੀ ਕਿਆ ਨਹੀਂ ਸੋਚਦੇ ਹੈਗੇ। ਉੱਥੇ ਧਰਨਾ ਲੱਗਿਆ ਹੋਇਆ, ਜੱਟਾਂ ਦੇ ਪੁੱਤ ਮਰ ਗਏ, ਕਿਸੇ ਮੰਤਰੀ ਨੇ ਆ ਕੇ ਸੁਣਿਆ, ਕਿਸੇ ਨੇ ਸੋਗ ਕਰਿਆ? 20-20 ਸਾਲ ਦੇ ਜਿਹੜੇ ਅੰਦਰ ਕੈਦੀ ਬੈਠੇ ਆ, ਉਹਨਾਂ ਨੂੰ ਕਿਉਂ ਨਹੀਂ ਛਡਾਉਂਦੇ ਹੈਗੇ? ਸਿਰਫ ਆਪਣੀ ਕੁਰਸੀ ਵਾਸਤੇ ਬੈਠੇ ਆ। ਲੁੱਕ ਲਿਆ ਕੇ ਨਾ ਲੁੱਕ ਦੇ ਉੱਪਰ ਕਹਿ ਦਿੰਦੇ ਸੀ ਚਿੜ ਜੀਏ।
ਲੱਗਦਾ ਕਿ ਚੋਣਾਂ ਦੇ ਨੇੜੇ ਜਾ ਕੇ ਇਹਨਾਂ ਨੂੰ ਮੁੱਦੇ ਬਣਾਇਆ ਜਾਂਦਾ, ਸਿਰਫ ਔਰ ਸਿਰਫ ਮੁੱਦੇ ਬਣਾ ਦਿੰਦੇ ਨੇ।
ਦੂਏ ਦੇ ਪਰ ਚਿੱਕੜ ਸਿੱਟਦੇ ਆ। ਆਪ ਨਹੀਂ, ਇਹਨਾਂ ਨੂੰ ਨਹੀਂ ਪਤਾ ਵੀ ਅਸੀਂ ਕਿੰਨੇ ਸਾਲ ਰਾਜ ਕਰਿਆ, ਕਿੰਨੇ ਸਾਲ ਸਰਕਾਰ ਚੱਲੀ ਹੈ। ਇਹਨਾਂ ਨੇ ਕੋਈ ਬੰਦਾ ਛਡਾਇਆ? ਕਿਸੇ ਮੰਤਰੀ ਦਾ ਮੁੰਡਾ ਮਰਿਆ ਹੈ? ਕਿਸੇ ਐਮਐਲਏ ਦਾ ਮੁੰਡਾ ਮਰਿਆ ਹੈ? ਕਿਸੇ ਨਸ਼ੇ 'ਚ ਮਰਿਆ ਹੈ? ਕਿਸੇ ਊਂ ਅੱਤਵਾਦੀ ਦੇ ਚੱਕਰ 'ਚ ਮਰਿਆ ਹੈ? ਜਿਹੜੇ ਮਰੇ ਹੈ, ਆਮ ਘਰਾਂ ਦੇ ਮੁੰਡੇ ਮਰੇ ਹੈ।
ਅੱਗ ਲਾਈ ਵੀ ਨਸ਼ਿਆਂ ਨੂੰ।
ਹੈਂ, ਨਸ਼ੇ ਦਾ ਕੋਈ ਪੁਲਿਸ ਨੂੰ ਕਹਦੇ, ਪੁਲਿਸ ਕਿੱਕਣਾ ਰੋਕੇ? ਸਰਕਾਰਾਂ ਬਕਾਨੀਆਂ। ਜੇ ਅੱਤਵਾਦ ਦਾ ਚੱਕਰ ਤਾਂ ਚਾਰ ਜ਼ਿਲ੍ਹਿਆਂ ਦੀ ਪੁਲਿਸ ਨੇ ਆ ਕੇ ਥੰਬ ਪਾਤਾ, ਨਸ਼ੇ ਨੂੰ ਕਿਉਂ ਨਹੀਂ ਥੰਬ ਪਾਉਂਦੀ ਪੁਲਿਸ? ਕਿਉਂ ਨਹੀਂ ਪਾਉਂਦੀਆਂ ਸਰਕਾਰਾਂ ਥੰਬ? ਇਹਨਾਂ ਨੂੰ ਵੀ ਥੰਬ ਪਾਉਣਾ ਚਾਹੀਦਾ ਹੈ। ਸਿਰਫ ਇਹਨਾਂ ਨੂੰ ਪੈਸਾ ਬਣਦਾ ਨਸ਼ੇ 'ਚ।
ਸਰਕਾਰ ਤਾਂ ਹਲੇ ਵੀ ਦਾਅਵਾ ਕਰ ਰਹੀ ਹੈ ਨਸ਼ਾ ਜਿੰਨਾ ਸਰਕਾਰ ਨੇ ਫੜ ਲਿਆ ਉਹਨਾਂ
ਕਰਦੀ ਹੈ, ਉਹਨਾਂ ਨੂੰ ਪੈਸੇ ਬਣਦੇ ਆ, ਸਰਕਾਰ ਤਾਂ ਦਾਅਵਾ ਕਰਦੀ ਹੈ। ਚਾਰ ਜ਼ਿਲ੍ਹਿਆਂ ਦੀ ਪੁਲਿਸ ਲਾ ਕੇ ਅੱਤਵਾਦ ਖਤਮ ਕਰਤਾ, ਨਸ਼ਾ ਕਿਉਂ ਨਹੀਂ ਖਤਮ ਹੋਇਆ? ਸਰਕਾਰ ਦਾਅਵਾ ਸੱਚਾ ਕਰਦੀ, ਉਹਨਾਂ ਦੀ ਗੇਜਾਂ ਭਰ ਹੁੰਦੀਆਂ, ਪਰ ਹੁੰਦੀਆਂ ਨਾ, ਨਸ਼ੇ ਕਰਕੇ ਭਰ ਹੁੰਦੀਆਂ, ਐ ਨਹੀਂ ਉਹਨਾਂ ਨੂੰ ਪੈਸਾ ਬਣਦਾ।
ਸਰਕਾਰ ਤਾਂ ਕਹਿ ਰਹੀ ਹੈ ਅਸੀਂ ਨਸ਼ਾ ਖਤਮ ਕਰਨ ਤੇ ਹੈ।
ਬੁਲਾ, ਕਿਹੜੀ ਸਰਕਾਰ ਕਹਿੰਦੀ? ਉਹਦਾ ਨਾਂ ਦੱਸ, ਮੈਂ ਪੁੱਛਾਂ ਉਹਨੂੰ।
ਆਮ ਆਦਮੀ ਪਾਰਟੀ, ਮੁੱਖ ਮੰਤਰੀ ਦਾਅਵਾ ਕਰ ਰਹੇ ਨੇ।
ਮੁੱਖ ਮੰਤਰੀ ਕੰਜਰਾ ਤਾਂ ਹੈ ਨਹੀਂ, ਮੁੜ ਕੇ ਨਹੀਂ ਆਇਆ। ਆਇਆ ਮੁੱਖ ਮੰਤਰੀ? ਸਾਡੇ ਪਿੰਡ 'ਚ ਕੋਈ ਮੰਤਰੀ ਬਣ ਕੇ ਨਹੀਂ ਆਇਆ। ਆ ਨਵਾਂ ਬਣਾਇਆ ਤਾਂ ਝਾੜੂ ਵਾਲਾ, ਇਹਨੇ ਮੂੰਹ ਨਹੀਂ ਦਿਖਾਇਆ ਕਿ ਮੁੜ ਕੇ ਮੂੰਹ ਨਹੀਂ ਦੇਖਿਆ ਉਹਦਾ ਵੀ ਗੋਰਾ ਹੈ ਕਿ ਕਾਲਾ ਹੈ ਕਿ ਬਿੰਗਾ ਹੈ ਕਿ ਟੇਢਾ ਹੈ।
ਇੱਕ ਵਾਰ ਵੀ ਨਹੀਂ ਆਇਆ ਐਮਐਲਏ?
ਇੱਕ ਵਾਰੀ ਵੀ ਨਹੀਂ ਆਇਆ ਐਮਐਲਏ।
ਵੋਟਾਂ ਲੈਣ ਆਇਆ।
ਵੋਟਾਂ ਵੋਟਾਂ ਤੱਕ ਆਇਆ।
ਨੁਕਸਾਨ ਹੋਇਆ।
ਉਹ ਤਾਂ ਮਾੜਾ ਤਾਂ ਜਿੱਦਣ ਦਾ ਮਰ ਗਿਆ ਆਇਆ ਨਾ, ਮੌਤਾਂ ਹੀ ਹੋਈਆਂ।
ਹਾਂ, ਦੋ ਮੌਤਾਂ।
ਹੁਣ ਆਇਆ ਨਹੀਂ, ਹੁਣ ਕੋਈ ਮੌਤ ਨਹੀਂ ਹੋਈ।
ਤਾਂ ਹੁਣ ਉਹਨੂੰ ਬੁਲਾ ਰਹੇ ਹੋ ਜਾਂ ਨਹੀਂ ਬੁਲਾ ਰਹੇ ਪਿੰਡ 'ਚ?
ਨਹੀਂ ਬੁਲਾਉਂਦੇ, ਕਿਆ ਲੈਣਾ ਬੁਲਾ ਕੇ? ਆ ਬੀਬੀਆਂ ਭੈਣਾਂ ਸਿਆਣੀਆਂ, ਅੱਗੇ 30 ਕਿਲੋ ਦੀ, 40 ਦੀ ਥੈਲੀ ਇੱਕ ਵਾਰੀ ਆਂਦੀ ਸੀ, ਲੋਕ ਇੱਜ਼ਤ ਮੰਨ ਕੇ ਲੈ ਕੇ ਆਪਣਾ ਆਟਾ ਪਿਹਾ ਲੈਂਦੇ ਤੇ ਹੁਣ ਕੋਈ ਤੀਵੀਂ ਨਰੇਗਾ 'ਚ ਗਈ ਵੀ ਹੈ, ਕੋਈ ਆਪਣੀ ਰਿਸ਼ਤੇਦਾਰੀ 'ਚ ਗਈ ਵੀ ਹੈ, ਉਹ 5 ਕਿਲੋ ਆਟੇ ਵਾਸਤੇ ਫਿਰ ਜਾਊਗੀ ਲੈਣ, ਲਾਈਨ 'ਚ ਖੜੂਗੀ। ਜੇ ਦੇਣੀ ਹੈ ਸਰਕਾਰ ਨੇ ਤਾਂ ਚੱਜ ਗੱਲ ਦੇਵੇ, ਨਹੀਂ ਆ ਵੀ ਬੰਦ ਕਰ ਲੈ। ਜਦ ਰੋਜ਼ ਲੋਕ ਖਾਂਦੇ ਆ ਤਾਂ ਇੱਕ ਮਹੀਨਾ ਭੁੱਖਾ ਰਹਿੰਦੇ ਉਹ।
5 ਕਿਲੋ
5 ਕਿਲੋ ਹੀ ਖਾਂਦੇ ਉਹ ਸਾਰਾ ਸਾਲ ਨਹੀਂ ਰੋਟੀ ਖਾਂਦੇ ਕਿ ਉਦਣੀ ਸਰਕਾਰ ਦਿੰਦੀ ਹੈ। ਜਿਹੜੇ ਲੋਕਾਂ ਨੇ ਹੁਣ ਆਟਾ ਲਿਆ, ਉਹ ਕਹਿੰਦੇ ਏਡੇ ਏਡੇ ਕੀੜੇ ਤੇ ਵਿੱਚ, ਉਹ ਕੀੜੇ ਫਿਰ ਇਹਨੇ ਮੰਤਰੀਆਂ ਦੇ ਮੂੰਹ ਪਰ ਮਾਰੀਏ ਕਿ ਐਮਐਲਏ ਦੇ ਮਾਰੀਏ ਕਿ ਮੁੱਖ ਮੰਤਰੀ ਦੇ ਮਾਰੀਏ? ਤੁਸੀਂ ਵੀ ਅੱਜ ਆਏ, ਤੁਸੀਂ ਮੁੜ ਕੇ ਕਦੀ ਪਿੰਡ ਦੀ ਸਾਰ ਲਈ ਹੈ? ਕਦੀ ਆ ਕੇ ਦੇਖਿਆ ਵੀ ਮੀਟ?
ਬੁਲਾਓ ਸਾਨੂੰ।
ਫਿਰ ਤੁਸੀਂ ਅੱਜ ਆਓ ਜ਼ਰੂਰ।
ਆਵਾਂਗੇ। ਅਸੀਂ ਆਵਾਂਗੇ।
ਜ਼ਰੂਰ ਆਓ।
ਤੁਸੀਂ ਬੁਲਾਓ ਸਾਨੂੰ।
ਅਸੀਂ ਤਾਂ ਤੁਹਾਨੂੰ ਬੁਲਾਉਂਦੇ ਆ, ਚੱਲ ਪਿੰਡ ਦੇ ਝਾਤ ਮਾਰ, ਕੋਈ ਲਾਈਟ ਜਗ।
ਇਹ ਤੋਂ ਬਾਅਦ ਪਿੰਡ ਜ਼ਰੂਰ ਦਿਖਾਇਓ।
ਹਾਂ, ਮੈਂ ਤੈਨੂੰ ਪਿੰਡ ਦਿਖਾਨੀ ਆ। ਮੇਰੇ ਘਰ ਦੇ ਅੱਗੇ ਇਹਨੇ ਨਾ ਕੂੜਾ ਪਿਆ ਗਿਆ, ਇਹਨੇ ਨੇ ਰੂੜੀਆਂ ਲੱਗੀਆਂ ਹੋਈਆਂ, ਸਾਨੂੰ ਨਹੀਂ ਮੱਛਰ ਖਾਂਦਾ। ਐਮਐਲਏ ਦੀਆਂ ਬੀਬੀਆਂ ਆ ਗਈਆਂ ਖੜ ਕੇ, ਸਾਨੂੰ ਵੋਟ ਪਾਓ। ਤੁਸੀਂ ਜੈਂਟਲਮੈਨ ਖੜ ਗਏ, ਸਾਨੂੰ ਵੀ ਤਾਂ ਮੱਛਰ ਕੱਟਦਾ ਗਾ, ਤੁਹਾਨੂੰ ਜ਼ਿਆਦਾ ਟੌਰ ਹੈ।
ਸਵਾਲ ਕੀਤੇ ਸੀ ਜਦੋਂ ਆਏ?
ਅਸੀਂ 36 ਸਵਾਲ ਕਰਦੇ ਆ, ਉਹ ਕਹਿੰਦੇ ਸਾਡਾ ਪਾਪਾ ਜੀ ਕਰੇਗਾ, ਸਾਨੂੰ ਕੀ ਪਤਾ। ਪਾਪਾ ਜੀ ਨੇ ਕਿਹਾ ਸੀ ਮੈਂ ਹੁਣੇ ਸਿਆਸਤ ਵੜੀ ਹਾਂ, ਅੱਗੇ ਕਦੇ ਨਹੀਂ ਵੜੀ ਸਿਆਸਤ।
ਕਿਉਂ ਨਹੀਂ ਵੜੀ ਤੁਸੀਂ ਅੱਜ?
ਅੱਛਾ, ਐਂ ਕਹਿ ਕੇ ਚੱਲ ਗਏ।
ਐਂ ਕਹਿ ਕੇ ਚਲੇ ਗਏ। ਤੂੰ ਉਦੋਂ ਕਿੱਥੇ ਸੀ? ਤੂੰ ਉਦੋਂ ਮੈਂ ਲੈ ਕੇ ਆਂਦਾ।
ਹਾਂ,
ਹੁਣ ਮੈਕ ਲੈ ਕੇ ਖੜ ਸਾਡੇ ਸਾਹਮਣੇ, ਤਾਂ ਜਿੱਦਣ ਕੋਈ ਆਵੇਗਾ ਮੰਤਰੀ ਉਦਣ ਨਾਲ ਹੀ ਅਸੀਂ।
ਸਾਨੂੰ ਬੁਲਾਇਓ ਉਦਣ ਜ਼ਰੂਰ, ਜਿੱਦਣ ਮੰਤਰੀ ਨੂੰ ਸਵਾਲ ਕਰੋਗੇ ਨਾ, ਡੇਲੀ ਪੋਸਟ ਨੂੰ ਜ਼ਰੂਰ ਬੁਲਾਇਓ।
ਹਾਂ, ਤੂੰ ਕੋਲ ਖੜੀ। ਠੀਕ ਹੈ।
ਪਤਾ ਕਿਆ ਜੀ, ਆਹ ਤਾਂ ਐਂ ਕਹਿ ਲਓ ਵੀ ਜਿਹੜੀਆਂ ਇਹ ਵੋਟਾਂ ਹੈ, ਇਹ ਮਾੜੀਆਂ ਮੋਟੀਆਂ ਸ਼ਾਂਤੀ ਨਾਲ ਪੈ ਜਾਣੀਆਂ। ਜਿਹੜੀਆਂ ਇਹ ਤੋਂ ਅਗਲੀਆਂ ਵੋਟਾਂ ਹੋਣੀਆਂ ਨਾ 2027 ਦੀਆਂ, ਉਹ ਲੀਡਰਾਂ ਵਾਸਤੇ ਬਹੁਤ ਸੌਖੀਆਂ ਵੋਟਾਂ ਨਹੀਂ ਹੈਗੀਆਂ। ਬਹੁਤ ਔਖਾ ਹੋਣਾ ਲੀਡਰਾਂ ਨੂੰ। ਸਾਡੇ ਪਿੰਡ ਤਾਂ ਕੋਈ ਵੜ ਨਹੀਂ ਸਕਦਾ ਸੌਖਾ ਜਿਹਾ। MLA ਸਾਹਿਬ ਨੂੰ 27 ਮਹੀਨੇ ਹੋ ਗਏ ਜੀ MLA ਬਣੇ ਨੂੰ। MLA ਸਾਹਿਬ ਦੇ ਮਤਲਬ ਸ਼ਕਲਾਂ ਭੁੱਲ ਗਏ ਲੋਕ। ਬੋਰਡ 'ਤੇ ਪੁੱਛਦੇ ਆ ਵੀ ਆਹ ਬੋਰਡ 'ਤੇ ਕੌਣ ਬੈਠਿਆ। ਅਗਲੇ ਫਿਰ ਮੇਰੇ ਵਰਗਾ ਦੱਸਦਾ ਵੀ ਇਹ ਆਪਣੇ MLA ਸਾਹਿਬ ਨੇ।
ਅੱਛਾ, ਪਤਾ ਬਾਪੂ ਜੀ MLA ਦਾ
MLA का पता, ਮਿਨਿਸਟਰਾਂ का पता, ਸਭ ਕਾ ਸੀ ਦਾ ਪਤਾ।
ਆਪਣਾ ਕੌਣ ਹੈ ਇੱਥੇ? ਆਏ ਪਿੰਡ ਚ ਆਏ ਨੇ?
ਪਿੰਡ ਮਾ ਨਹੀਂ ਆਇਆ ਹੈ, ਪਿੰਡ ਮਾ ਨਹੀਂ ਆਇਆ ਹੈ, ਪਰ ਆਊਗਾ ਵੋਟਾਂ ਮੰਗਣ।
ਫਿਰ ਸਵਾਲ ਹੋਣਗੇ।
ਹਾਂ ਹਾਂ, ਵੋਟਾਂ ਪਾਉਂਗੀ ਹਮੇਂ ਉਸੀ ਨੂੰ। ਹਾਂ, ਉਸੀ ਨੂੰ ਪਾਉਣੀਆਂ। ਕਿ ਆਹ ਸਰਕਾਰ ਹੈ ਜਿਹੜੀ ਇਮਾਨਦਾਰ ਸਰਕਾਰ ਹੈ। ਇਸਨੇ ਇੱਕ ਤਾਂ ਰਿਸ਼ਵਤਖੋਰੀ ਚੱਕੀ ਹੈਗੀ, ਇੱਕ ਬਿਜਲੀ ਦੇ ਬਿੱਲ ਮਾਫ ਕਰੇ ਇਹਨੇ, ਇਹ ਸਰਕਾਰ ਨੇ, ਆਮ ਆਦਮੀ ਨੇ। ਇਹ
ਪਰ ਮਾਤਾ ਜੀ ਦਾ ਕਹਿੰਦੇ ਪਿੰਡ ਚ ਆਈ ਨਹੀਂ ਹੈਗੇ ਇੱਕ ਵਾਰ ਵੀ, ਨਾ ਕੋਈ ਕੰਮ ਕੀਤਾ ਨਾ ਹੋਇਆ।
ਉਹ ਤਾਂ ਆਇਆ ਹੀ ਨਹੀਂ ਹੈ, ਉਹ ਤਾਂ ਮੈਂ ਵੀ ਕਹਿ ਰਿਹਾ ਵੀ ਆਇਆ ਨਹੀਂ ਹੈ, ਪਰ ਸਰਕਾਰ ਨੇ ਕੰਮ ਚੰਗੇ।
ਆਟਾ ਦਾਲ ਨਹੀਂ ਸਹੀ ਢੰਗ ਨਾਲ ਦਿੱਤੀ ਜਾ ਰਹੀ, ਜਿਹੜੀ ਦਿੱਤੀ ਜਾ ਰਹੀ ਆ ਉਹ ਚ ਕੀੜੇ ਮਕੌੜੇ ਨੇ,
ਨਾ, ਕੀੜਾ ਮਕੌੜਾ ਕੋਈ ਨਹੀਂ ਹੈ, ਕੀੜਾ ਮਕੌੜਾ ਕੋਈ ਨਹੀਂ।
ਮਾਤਾ ਜੀ ਕਹਿ ਰਹੇ ਨੇ।
ਬਿਜਲੀ ਬਥੇਰੀ ਆ ਰਹੀ ਹੈ, ਮੋਟਰਾਂ ਪਰ ਪਿੱਛੇ ਬਥੇਰੀ ਬਿਜਲੀ ਆਈ ਹੈਗੀ ਖੇਤਾਂ ਦੇ ਵਿੱਚ।
ਹਾਂ,
ਅੱਜ ਦੀ ਭਰਜਾਈ ਕਹਿੰਦੀ ਵੀ ਝਾਟੇ ਦੇ ਚੌਲਾਂ
ਹਾਂ, ਸੁੰਡੀਆਂ ਨਿਕਲੀਆਂ ਆਟੇ ਵੀ ਤੇ ਯਾਰ, ਚੌਲ ਨਿਕਲੇ ਐ।
ਆਟੇ 'ਚ ਹੈ ਸੀ।
ਹਮੇਂ ਤਾਂ ਨਹੀਂ, ਮੇਰੇ ਬੱਚੇ ਨਹੀਂ ਖਾਂਦੇ ਹੈ ਰੋਟੀ, ਉਹ ਪੋਤੇ ਮੇਰੇ ਵੀ।
ਕੋਈ ਨਹੀਂ ਮਾਤਾ ਜੀ।
ਉਹ ਅਮਨ ਨੂੰ ਕਿਆ ਫਾਇਦਾ, ਅਮਨ ਨੂੰ ਸੁਆਹ ਖਿਲਾ ਰਹੇ ਆ, ਉਹ ਦੇ ਆਪਣਾ ਨਾਮ ਬੜਾ ਕਰ ਰਹੇ ਵੀ ਹਮੇਂ ਆਟਾ ਦੇ ਰਹੇ ਆ, ਕਣਕ ਦੇ ਰਹੇ ਆ। ਕਿਆ ਉਹਦੇ ਵਿੱਚ? ਅੱਗੇ ਕਿਹੜਾ ਭੁੱਖੇ ਮਰੇ ਤੇ ਉੱਤੇ ਚੱਜ ਕੇ ਕੰਮ ਕਰੋ, ਕੋਈ ਦੇਣੀ ਚੱਜ ਗੱਲ ਚੀਜ਼ ਦਿਓ ਅਗਲਿਆਂ ਨੂੰ, ਨਹੀਂ ਲੋੜ ਨਹੀਂ ਹੈ ਰੱਖੋ ਦੇਣੇ ਕੀ। ਹਾਂ।
ਅੱਛਾ, ਪਿੰਡਾਂ ਦੇ ਵਿੱਚ ਆਮ ਤੌਰ ਦੇ ਉੱਤੇ ਨਸ਼ੇ ਦਾ ਬਹੁਤ ਵੱਡਾ ਮੁੱਦਾ, ਜਿਸ ਤਰ੍ਹਾਂ ਨਾਲ ਬਾਈ ਹੋਣੀ ਦੱਸ ਰਹੇ ਨਾ ਵੀ ਪਿੰਡ ਦੇ ਵਿੱਚ ਨਸ਼ਾ ਹੀ ਬਹੁਤ ਹੁੰਦਾ ਖਾਸ ਤੌਰ ਦੇ ਉੱਤੇ। ਇੱਥੇ ਮੈਂ ਦੇਖਿਆ ਕਿ ਨੌਜਵਾਨਾਂ ਦੀ ਗਿਣਤੀ ਬਹੁਤ ਘੱਟ ਹੈ। ਸਾਰੇ ਜਿੰਨੇ ਪਿੰਡ ਦੇ ਬਜ਼ੁਰਗ ਨੇ ਉਹੀ ਬੈਠੇ ਨੇ ਇੱਥੇ, ਜਾਂ ਮਾਤਾਵਾਂ ਬੈਠੀਆਂ ਨੇ ਉਹ ਵੀ ਬਜ਼ੁਰਗ ਨੇ, ਕੋਈ ਨੌਜਵਾਨ ਨਹੀਂ ਮੈਨੂੰ ਬਹੁਤ ਘੱਟ ਦਿਖਾਈ ਦਿੰਦੇ।
ਨਸ਼ਾ ਤਾਂ ਇੰਨਾ ਹੋ ਗਿਆ ਜੀ, ਜਿਹੜਿਆਂ ਦੇ ਮੁੱਛਾਂ ਫੁੱਟ ਰਹੀਆਂ ਬੱਚਿਆਂ ਦੇ, ਉਹ ਨਸ਼ੇ 'ਤੇ ਲੱਗ ਗਏ। ਅਸੀਂ ਦੱਸ ਨਹੀਂ ਸਕਦੇ ਕਿਉਂਕਿ ਉਹਨਾਂ ਦੇ ਪੇਰੈਂਟਸ ਬੈਠੇ ਆ ਇੱਥੇ, ਉਹ ਫਿਰ ਉਹਨਾਂ ਨੂੰ ਮਾਰੂਗੇ ਬੱਚਿਆਂ ਨੂੰ। ਕਈ ਬੱਚੇ ਤਾਂ ਅਸੀਂ ਝਿੜਕ ਝਿੜਕ ਕੇ ਇੱਕ ਅੱਧੀ ਵਾਰੀ ਉਹਨਾਂ ਨੇ ਖਾਧਾ ਪੀਤਾ, ਪਤਾ ਲੱਗ ਗਿਆ ਨਿਆਣਿਆਂ ਨੂੰ, ਤਾਂ ਉਹਨਾਂ ਨੇ ਡਰਾ ਡਰੂ ਕੇ ਹਟਾ ਹਟੂ ਤੇ ਇੱਥੇ ਹੀ ਵੇਚਦੇ ਆ ਜੀ, ਇੱਥੇ ਹੀ ਖਾਂਦੇ ਆ। ਅਤੇ ਇੱਕ ਸਭ ਤੋਂ ਵੱਡਾ ਮੁੱਦਾ ਸਾਡੇ ਹੁਣ ਬਿਜਲੀ 'ਤੇ, ਤੁਸੀਂ ਕਹਿ ਰਹੇ ਵੀ ਸਰਕਾਰ ਕਹਿ ਰਹੀ 600 ਯੂਨਿਟ ਫਰੀ ਹੈ। ਮੰਨ ਲਿਆ ਜੀ ਅਸੀਂ 600 ਯੂਨਿਟ ਫਰੀ ਹੈ, ਯੂਨਿਟਾਂ ਫਰੀ ਕਰਦੇ, ਉਹਨੂੰ ਠੀਕ ਕੌਣ ਕਰੂ ਜੇ ਕਿਸੇ ਦੀ ਬਿਜਲੀ ਖਰਾਬ ਹੋ ਗਈ? ਸਾਡੇ 30 ਪਿੰਡਾਂ 'ਚ ਇੱਕ ਮੁਲਾਜ਼ਮ ਹੈ, 30 ਪਿੰਡਾਂ 'ਚ ਇੱਕ ਮੁਲਾਜ਼ਮ, ਇੱਕ ਮੁਲਾਜ਼ਮ, ਠੀਕ ਹੈ ਜੀ। ਤੇ ਮੈਂ ਖੁਦ, ਅਸੀਂ ਕਿਹਾ ਜੀ, ਮੈਂ ਖੁਦ ਪ੍ਰਾਈਵੇਟ ਬੰਦਾ ਆਪ ਜਾ ਕੇ ਲੋਕਾਂ ਦੀਆਂ ਤਾਰਾਂ ਠੀਕ ਕਰਦਾ ਵਿਦਆਊਟ ਕਿਸੇ ਐਨੀ ਚਾਰਜ ਤੋਂ, ਠੀਕ ਹੈ ਜੀ। ਤੇ ਨੰਬਰ 2, ਸਾਡਾ ਪਿੰਡ ਆਹ 15 ਕਿਲੋਮੀਟਰ ਸਾਡੇ ਮੋਹਾਲੀ ਹੈ। ਸਾਡੇ ਪਿੰਡ 'ਚ ਬੱਸ ਦੀ ਸਹੂਲਤ ਨਹੀਂ। ਸਵੇਰੇ ਕੁੜੀਆਂ ਜਾਂਦੀਆਂ ਆਪਣੇ ਕਾਲਜ ਸਕੂਲਾਂ 'ਚ।
ਸਵਾਲ ਇਹੀ ਹੈ ਕਿ ਪਿੰਡ ਬਾਹਲੀ ਦੂਰ ਨਹੀਂ ਹੈਗਾ ਮੋਹਾਲੀ ਤੋਂ, ਕੇਵਲ ਕੇਵਲ 15 ਕਿਲੋਮੀਟਰ ਮੋਹਾਲੀ ਹੈ ਤੇ 20 ਕਿਲੋਮੀਟਰ ਇੱਥੋਂ ਚੰਡੀਗੜ੍ਹ ਹੋਣਾ, ਰਾਜਧਾਨੀ ਹੈ। ਤਾਂ ਇੱਥੇ ਬੱਸ ਦੀ ਸਹੂਲਤ ਨਹੀਂ ਹੈਗੀ ਤਾਂ ਬਾਕੀ ਪਿੰਡਾਂ ਦੇ ਵਿੱਚ, ਮਾਲਵੇ ਖੇਤਰ ਦੇ ਵਿੱਚ, ਬਠਿੰਡੇ ਏਰੀਆ ਦੇ ਵਿੱਚ ਕਿੱਥੇ ਸਹੂਲਤ ਹੋਣੀ?
ਨਾ ਜੀ ਨਾ, ਉਹੀ ਤਾਂ ਗੱਲ ਹੈ। ਮਾਨਸੇ ਨੂੰ ਕਹੀ ਜਾਂਦੇ ਆ ਬੈਕਵਰਡ, ਬੈਕਵਰਡ ਤਾਂ ਸਾਡਾ ਪਿੰਡ ਹੈ, ਸਾਡਾ ਇਲਾਕਾ ਬੈਕਵਰਡ ਹੈ, ਅਸੀਂ ਜੜ੍ਹ 'ਚ ਬੈਠੇ ਹਾਂ ਰਾਜਧਾਨੀ ਦੇ। ਤੇ ਨੰਬਰ 2, ਆਹ ਹਾਈਵੇ ਨਿਕਲ ਰਿਹਾ ਜੀ ਐਕਸਪ੍ਰੈਸ ਵੇ, ਇਹਦਾ ਸਾਨੂੰ ਇੰਨਾ ਬੁਰਾ ਹਾਲ ਇਸ ਐਕਸਪ੍ਰੈਸ ਵੇ ਨੇ ਸਾਡਾ ਕਰਿਆ ਹੋਇਆ। ਸਾਡਾ ਗੁਰਦੁਆਰਾ ਸਾਹਿਬ ਜਾ ਕੇ ਦੇਖ ਲਓ, ਘੱਟੋ ਘੱਟ ਇੱਕ ਇੱਕ ਗਿੱਠ ਉਹ 'ਚ ਗਰਦ ਜੰਮ ਗਿਆ ਤੇ ਨਾ ਇਸ ਹਾਈਵੇ 'ਤੇ ਸਾਨੂੰ ਚੜ੍ਹਨ ਦਿਆ ਜਾ ਰਿਹਾ। ਜਿਹੜੀ ਸਰਵਿਸ ਰੋਡ ਹੈ ਨਾ ਉਹ ਬਣਾਈ ਜਾ ਰਹੀ ਹੈ। ਕੁਛ ਵੀ ਨਹੀਂ ਸਾਡੇ ਵਾਸਤੇ ਕਰਿਆ ਜਾ। ਉਹ ਸਾਡੇ ਪਿੰਡ ਨੂੰ ਹਾਈਵੇ ਹੈ, ਅਸੀਂ ਚੜ੍ਹਨਾ ਜਾ ਕੇ ਉਹ ਜੀਰਕਪੁਰ ਤੋਂ ਆਪਣਾ ਡੈਡੀ ਪਿੰਡ ਤੋਂ ਚੜ੍ਹਨਾ ਜੀ। ਜੇ ਜਾ ਕੇ ਇੱਧਰ ਨੂੰ ਪਹਿਲਾਂ ਜਾਓ ਤਾਂ ਡੈਡੀ ਜਾ ਕੇ ਇਹਦੇ ਉੱਪਰ ਚੜ੍ਹੋ, ਫਿਰ ਟੋਲ ਪਲਾਜ਼ਾ ਦਿਓ ਇਹਨਾਂ ਲੋਕਾਂ ਨੂੰ। ਸਾਡੇ ਪਿੰਡਾਂ 'ਚ ਨੂੰ ਹਾਈਵੇ ਨਿਕਲ ਰਿਹਾ ਤੇ ਸਾਨੂੰ ਉੱਪਰ ਚੜ੍ਹਨ ਦੀ ਇਜਾਜ਼ਤ ਨਹੀਂ ਹੈ।
ਲੱਗਦਾ ਕਿ ਜ਼ਿਮੀਂਦਾਰ ਭਰਾ ਨੂੰ ਵੀ ਥੋੜ੍ਹਾ ਜਿਹਾ ਦਰੁਸਤ ਹੋਣਾ ਚਾਹੀਦਾ ਜਾਂ ਥੋੜ੍ਹਾ ਜਿਹਾ ਚੁਕੰਨੇ ਹੋਣਾ ਚਾਹੀਦਾ ਇਹਨਾਂ ਚੀਜ਼ਾਂ ਤੋਂ। ਪਹਿਲਾਂ ਤਾਂ ਜ਼ਮੀਨਾਂ ਵੇਚ ਦਿੱਤੀਆਂ ਜਾਂਦੀਆਂ ਨੇ ਚੰਗੇ ਭਾਅ ਦੇਖ ਕੇ, ਉਸ ਤੋਂ ਬਾਅਦ ਦੇ ਵਿੱਚ ਆਪਣੇ ਹੀ ਪੈਰੀਂ ਆਪ ਕੁਹਾੜਾ ਮਾਰ ਲਿੱਤਾ ਜਾਂਦਾ ਹੈ।
ਗੱਲ ਤਾਂ ਐਵੇਂ ਹੈ ਜੀ, ਜਦੋਂ ਨਾ ਉਹ ਆਏ ਸੀ ਇਤਰਾਜ਼ ਪੁੱਛਣ ਨਾ ਵੀ ਤੁਹਾਨੂੰ ਇਤਰਾਜ਼ ਕਿਆ ਹੈ, ਸਾਡੇ ਕਈ ਜ਼ਿਮੀਂਦਾਰ ਇੰਨੇ ਮਤਲਬ ਆਰਥਿਕ ਪੱਖੋਂ ਤੰਗ ਹੋਏ ਹੋਏ ਤੇ ਉਹਨਾਂ ਨੇ ਇਤਰਾਜ਼ ਦੱਸਿਆ ਵੀ ਸਾਨੂੰ ਇਤਰਾਜ਼ ਹੈ, ਤੁਸੀਂ ਛੇਤੀ ਨਹੀਂ ਕਰ ਰਹੇ, ਸਾਨੂੰ ਪੈਸੇ ਦਿਓ। ਉਦੋਂ ਤਾਂ ਸਾਡੇ ਜ਼ਿਮੀਂਦਾਰਾਂ ਨੂੰ ਪੈਸਾ ਚੱਕਣੇ ਦੀ ਪਈ ਹੋਈ ਸੀ ਵੀ ਪੈਸੇ ਦੇ ਦਿਓ, ਪੈਸੇ ਦੇ ਦਿਓ। ਕੰਮ ਤਾਂ ਹੈ ਨਹੀਂ ਜੀ ਕੋਈ, ਪੈਸਾ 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 ਕਰਕੇ ਉਹ ਕਢਾਤੇ ਜੀ ਸਾਰਿਆਂ ਦੇ। ਹੁਣ ਬਾਅਦ 'ਚ ਦੇਖਦੇ ਹਾਂ ਸਾਡਾ ਤਾਂ ਹੁਣ ਦੇਖਿਓ ਥੋੜ੍ਹਾ ਜਿਹਾ ਮੀਂਹ ਪਿਆ ਸੀ, ਸਾਡੀਆਂ ਸਾਰੀਆਂ ਫਸਲਾਂ ਖਰਾਬ ਹੋਈਆਂ ਜੀ। ਲੋਕਾਂ ਨੇ ਫਿਰ ਤੜਵਾਇਆ ਆਹ ਬੰਦ ਜਿਹੜਾ ਪਾਇਆ ਹੋਇਆ ਇਹਨਾਂ ਨੇ, ਤਾਂ ਪੁਲੀ ਪਾਲੀ ਵੀ ਨਹੀਂ ਕੋਈ ਲੱਗ ਰਹੀ ਹੈ। ਲੋਕਾਂ ਦਾ ਬਹੁਤ ਬੁਰਾ ਹਾਲ ਹੋਣਾ ਜੀ। ਮਤਲਬ ਐਂ ਕਹਿ ਲਓ ਵੀ ਨਿਲ ਹੋ ਗਿਆ ਕੰਮ ਦਾ ਜੀ। ਅਸੀਂ ਤਾਂ ਵਾ ਯੂਪੀ ਵਾਲਾ ਕੰਮ ਹੋਇਆ ਵਾ ਜੀ ਪੰਜਾਬ 'ਚ ਹੁਣ। ਜਿਵੇਂ ਉਹ ਉੱਤਰ ਪ੍ਰਦੇਸ਼ 'ਚ ਅੱਜ ਤੋਂ 10 ਸਾਲ ਪਹਿਲਾਂ ਸੁਣਦੇ ਹੁੰਦੇ ਤੇ ਉਹ ਹੁਣ ਪੰਜਾਬ 'ਚ ਹੈ। ਅਸੀਂ ਬੋਲ ਰਹੇ ਹਾਂ ਅੱਜ ਨਸ਼ੇ ਖਿਲਾਫ ਬੋਲ ਰਹੇ ਹਾਂ, ਕੱਲ੍ਹ ਨੂੰ ਪਤਾ ਨਹੀਂ ਸਾਡੇ ਕਿੱਥੇ ਬੈਠੇ ਬੈਠੇ ਤੇ ਕਿਸੇ ਨੇ ਪਿੱਛੇ ਤਾੜ ਦੇ ਕੇ ਸਿਰ 'ਤੇ ਡੰਡਾ ਵੀ ਸਿੱਟ ਦੇਣਾ, ਐਂ ਵੀ ਕੋਈ ਪਤਾ ਨਹੀਂ ਗੋਲੀ ਵੀ ਸਿੱਟ ਸਕਦਾ ਕੋਈ।
ਅੱਛਾ, ਲਾਅ ਐਂਡ ਆਰਡਰ ਦੀ ਸਥਿਤੀ ਵੀ ਕਾਫੀ ਨਾਜ਼ੁਕ ਹੁੰਦੀ ਜਾਂਦੀ ਹੈ, ਖਾਸ ਤੌਰ ਦੇ ਉੱਤੇ ਪਿਛਲੇ ਸਮਿਆਂ ਦਰਮਿਆਨ ਜਿੰਨਾ ਦੇਖਿਆ ਪੰਜਾਬ ਦੇ ਵਿੱਚ ਗੈਂਗਸਟਰਵਾਦ ਵਧਿਆ, ਗੋਲੀਆਂ ਚਲਾਈਆਂ ਜਾ ਰਹੀਆਂ ਨੇ, ਨਾਰਮਲ ਲੁੱਟਾਂ ਖੋਹਾਂ ਹੋਣ ਲੱਗ ਗਈਆਂ ਨੇ, ਉਹ ਪਹਿਲਾਂ ਨਹੀਂ ਹੁੰਦੀਆਂ ਸੀਗੀਆਂ।
ਮੈਂ ਕਹਿੰਦਾ ਜੀ ਆਮ ਹੈ ਗੋਲੀ ਤਾਂ, ਗੋਲੀ ਤਾਂ ਐਂ ਹੋ ਗਈ ਜਿਵੇਂ ਟੱਕਾ ਪੀਲ ਖੇਡਦੇ ਹੁੰਦੇ ਆ ਘਰ 'ਚ, ਐਂ ਮਾਰ ਦਿੰਦੇ ਆ ਗੋਲੀ ਤਾਂ। ਅਸੀਂ ਕਾਹਤੇ ਕਿਉਂ ਨਹੀਂ, ਇਹ ਸਾਰਿਆਂ ਦੇ ਅੰਦਰ ਅੱਗ ਭਰੀ ਪਈ ਹੈ। ਮੈਂ ਕਹਿੰਦਾ ਜੀ ਇਕੱਲੇ ਇਕੱਲੇ ਦੇ ਅੰਦਰ ਅੱਗ ਭਰੀ ਪਈ, ਤੁਸੀਂ ਆਫ ਕੈਮਰਾ ਕਰਕੇ ਇਕੱਲੇ ਇਕੱਲੇ ਨਾਲ ਗੱਲ ਕਰਿਓ, ਤੁਹਾਨੂੰ ਗੱਲ ਨਹੀਂ ਆਉਣ ਦੇਣਗੇ। ਇਹ ਡਰਦੇ ਆ ਸਾਰੇ, ਡਰਦੇ ਆ, ਡਰਨ ਦਾ ਵੀ ਸੱਚਾ, ਗੋਲੀ ਮਾਰ ਦਿੰਦੇ ਆ ਬਈ ਆ ਕੇ ਘਰ 'ਚ ਹੀ ਮਾਰ ਦਿੰਦੇ ਆ, ਅਸੀਂ ਕਿਆ ਕਰੂੰਗੇ ਫਿਰ।
ਨੌਜਵਾਨ ਨਹੀਂ ਦਿਖ ਰਹੇ, ਨੌਜਵਾਨ ਹੈ ਕਿੱਥੇ ਨੇ?
ਨੌਜਵਾਨ ਇੱਥੇ ਗਏ ਨਾ ਜਿੰਨੇ ਹੈ ਜੀ 55 60 ਛੋਕਰੇ ਅਮਰੀਕਾ ਕੈਨੇਡਾ ਪਹੁੰਚ ਚੁੱਕੇ।
ਉਰੇ ਰੁਜ਼ਗਾਰ ਤਾਂ ਹੈ ਨਹੀਂ ਕੋਈ। ਅਮਰੀਕਾ ਕੈਨੇਡਾ ਪਹੁੰਚ ਗਏ ਜੀ ਉਰੇ ਤੇ। ਅੱਜ ਗਿਣ ਲਿਆ ਜੀ 55 60 ਹੈ। ਉਰੇ ਹੈਗੇ ਜੀ 10 20 ਛੋਕਰੇ ਹੈਗੇ, ਉਹ ਵੀ ਕੋਈ ਐਡੇ ਵਿਚਾਰੇ ਉਹ ਨਹੀਂ ਹੈਗੇ। ਠੀਕ ਹੈ, ਠੀਕ ਹੈ, ਬਸ ਛੋਟੇ ਨਿਆਣੇ ਹੈਗੇ ਬਸ ਜਿਹੜੇ।
ਲੱਗਦਾ ਕਿ ਰੁਜ਼ਗਾਰ ਪੈਦਾ ਕਰ ਦੇਣਾ ਚਾਹੀਦਾ ਸਰਕਾਰ ਨੂੰ ਤਾਂ ਜੋ ਨੌਜਵਾਨ ਬਾਹਰ ਜਾ ਰਹੇ ਉਹ ਇੱਥੇ ਹੀ ਰੁਕ ਜੇ।
ਜਦ ਨੂੰ ਰੁਜ਼ਗਾਰ ਹੁਣ ਉਰੇ ਜ਼ਮੀਨਾਂ ਵਿਕ ਲੈਣੀਆਂ ਸਾਰੀਆਂ, ਹੁਣ ਰੇਟ ਸੋਹਣਾ ਹੋ ਗਿਆ ਵੀ ਮਾੜਾ ਮੋਟਾ ਨਜ਼ਾਰਾ ਵੀ ਤਾਂ ਦੇਖੂਗੇ।
ਅੱਛਾ, ਉਹੀ ਗੱਲ ਪਹਿਲਾ ਸਵਾਲ ਸੀਗਾ ਮੈਂ ਜਿਸ ਤਰ੍ਹਾਂ ਕਰ ਰਿਹਾ, ਜ਼ਿਮੀਂਦਾਰ ਨੂੰ ਵੀ ਕਿਤੇ ਨਾ ਕਿਤੇ ਥੋੜ੍ਹਾ ਜਿਹਾ ਆਪਣਾ ਧਿਆਨ ਦੇਖਣਾ ਚਾਹੀਦਾ ਆਪਣੇ ਵੱਲ ਕਿ ਜ਼ਮੀਨਾਂ ਨਾ ਵੇਚੇ, ਜੋ ਕਾਰਪੋਰੇਟ ਘਰਾਣੇ ਆ ਰਹੇ ਨੇ ਉਹਨਾਂ ਨੂੰ ਰੋਕਿਆ ਜਾਵੇ ਜ਼ਮੀਨਾਂ ਨਾ ਵੇਚ ਕੇ।
ਯਾਰ ਕਿਸੇ ਕੋਲ ਕੋਈ ਨਹੀਂ ਰੁਕਦਾ, ਛੋਟਾ ਜ਼ਿਮੀਂਦਾਰ ਕਿਹਨੂੰ ਰੋਕੂਗਾ? ਆਪਣਾ ਗੁਜ਼ਾਰਾ ਹੀ ਨਹੀਂ ਹੁੰਦਾ ਹੈ।
ਇਹ ਤਾਂ ਕਹਿਣ ਦੀਆਂ ਗੱਲਾਂ ਜੀ ਵੀ ਕਾਰਪੋਰੇਟ ਘਰਾਣਿਆਂ ਨੂੰ ਨਾ ਵੇਚੋ।
ਹਾਂ, ਆਪਣਾ ਗੁਜ਼ਾਰਾ ਹੀ ਕਰਨਾ ਬਹੁਤ ਔਖਾ।
ਦੇਖੋ, ਜ਼ਿਮੀਂਦਾਰ ਵੀ ਫਸਿਆ ਪਿਆ, ਜਿੱਧਰ ਤੋਂ ਚਾਰ ਪੈਸੇ ਵੱਧ ਮਿਲਦੇ ਆ। ਅਸੀਂ ਕਿੱਥੇ ਆਜ਼ਾਦ ਹੋ ਗਏ? 75 ਸਾਲ ਹੋ ਗਏ ਸਾਨੂੰ। 75 ਸਾਲਾਂ 'ਚ ਅਸੀਂ ਗਲੀਆਂ ਨਾਲੀਆਂ 'ਚ ਰੁੱਝੇ ਬੈਠੇ ਆਂ। ਗਲੀਆਂ ਬਣਾਤੀਆਂ ਤੁਹਾਡੀਆਂ, ਨਾਲੀਆਂ ਬਣਾਤੀਆਂ, ਗਲੀਆਂ ਬਣਾਤੀਆਂ ਤੁਹਾਡੀਆਂ, ਨਾਲੀਆਂ ਬਣਾਤੀਆਂ, ਧਰਮਸ਼ਾਲਾ ਬਣਾਤੀ ਤੁਹਾਡਾ, ਜੰਜ ਘਰ ਬਣਾਤਿਆ। ਉਹ ਸਾਡੀ ਪੰਜਾਬ ਦੀ ਸਭ ਤੋਂ ਵੱਡੀ ਸਮੱਸਿਆ ਹੈ ਭਾਈ ਵੀ ਜਿਹੜਾ ਸਾਡਾ ਅੰਨ ਹੈ, ਅੱਜ ਤੱਕ ਅੰਨ ਸਾਂਭਣ ਵਾਸਤੇ ਇਹਨਾਂ ਕੋਲ ਗੋਦਾਮ ਨਹੀਂ ਬਣੇ। ਥੋੜ੍ਹਾ ਜਿਹਾ ਮੀਂਹ ਪੈਂਦਾ, ਤੁਹਾਡੇ ਸਾਹਮਣੇ ਤੁਹਾਡੇ ਚੈਨਲਾਂ 'ਤੇ ਕਿੰਨੀਆਂ ਖਬਰਾਂ ਚੱਲਦੀਆਂ, ਫਲਾਣੀ ਜਗ੍ਹਾ ਇੰਨੀ ਕਣਕ ਖਰਾਬ ਹੋ ਗਈ, ਫਲਾਣੀ ਜਗ੍ਹਾ ਇੰਨੀ ਕਣਕ ਖਰਾਬ ਹੋ ਗਈ। 75 ਸਾਲਾਂ 'ਚ ਜਿਹੜੀ ਸਰਕਾਰ ਕੋਲ ਆਪਣੇ ਇੱਕ ਗੋਦਾਮ ਨਹੀਂ ਬਣੇ, ਉਹ ਸਰਕਾਰ ਹੋਰ ਕਿਆ ਕਰ ਦੂਗੀ ਜਿਹੜੀ ਜਦ ਕਿ ਉਹਨਾਂ ਦੀ ਜ਼ਿੰਮੇਵਾਰੀ ਬਣਦੀ ਹੈ। ਅਸੀਂ ਗਲੀਆਂ ਨਾਲੀਆਂ ਤਾਂ ਜਿਹੜੇ ਅਸੀਂ ਗੁਰਦੁਆਰਾ ਸਾਹਿਬ 'ਚ ਪੈਸੇ ਦਿੰਦੇ ਹਾਂ, ਉਹਨਾਂ ਨਾਲ ਹੀ ਬਣਾ ਸਕਦੇ ਹਾਂ। ਜੇ ਸਰਕਾਰ ਇਹਨੂੰ ਆਪਣੀ ਫਸਲ ਸਾਂਭਣੇ ਵਾਸਤੇ ਤਾਂ ਕਰ ਲਵੇ, ਸਰਕਾਰ ਫੂਡ ਤੋਂ ਬਿਨਾਂ ਕਿਆ ਕਰੂਗੀ ਸਰਕਾਰ? ਆਹ ਅਡਾਨੀ ਕੱਲ੍ਹ ਉੱਠਿਆ, ਹਾਲੇ ਸਾਡੇ ਦੇਖਦੇ ਦੇਖਦੇ ਅਡਾਨੀ ਉੱਠਿਆ। ਇਹਨੇ ਐਡੇ ਐਡੇ ਗੋਦਾਮ ਬਣਾ ਲਏ ਵੀ ਪੂਰੇ ਹਿੰਦੁਸਤਾਨ ਦੀ ਕਣਕ ਅਤੇ ਜੀਰੀ ਆਹ ਆਪਣੇ ਕੋਲ ਸਟੋਰ ਕਰ ਸਕਦਾ, ਸਰਕਾਰ ਕੋਲ ਹੈ ਹੀ ਨਹੀਂ। ਇੱਕ ਸਰਕਾਰ ਆਈ ਤੀ ਮੇਰੇ ਖਿਆਲ ਅਕਾਲੀ ਭਾਜਪਾ, ਉਹਨੇ ਫੋਕਲ ਪੁਆਇੰਟ ਬਣਾਏ ਤੇ ਉਹ ਬੰਦ ਪਏ ਹੈ। ਇੱਥੇ ਮਤਲਬ ਸੜਕਾਂ 'ਤੇ ਕਣਕ ਵਿਕਦੀ ਹੈ, ਫੜੀਆਂ ਲੱਗ ਕੇ ਕਣਕ ਵਿਕਣ ਲੱਗ ਗਈ ਜੀ। ਐਡਾ ਐਡਾ ਬੁਰਾ ਹਾਲ ਹੋ ਗਿਆ। ਇਹ ਆਜ਼ਾਦੀ ਹੈ ਸਾਡੀ? ਮੈਨੂੰ ਤਾਂ ਇਹ ਨਹੀਂ ਸਮਝ ਆਉਂਦੀ ਵੀ ਆਜ਼ਾਦੀ ਇਹਨੂੰ ਕਹਿੰਦੇ ਆ। ਇਹ ਨਾਲ ਤਾਂ ਫਿਰ ਅਸੀਂ ਜਿਹੜਾ 1947 ਤੋਂ ਪਹਿਲਾਂ ਮੁਲਕ ਤਾਂ ਸੀ ਉਹ ਠੀਕ ਤਾ, ਕਮ ਸੇ ਕਮ ਗੁਲਾਮ ਤਾਂ ਹੈ ਤੇ ਇਹ ਵੀ ਗੁਲਾਮ ਹੈ। ਹੁਣ ਤਾਂ ਅਸੀਂ ਆਜ਼ਾਦ ਹੋ ਕੇ ਗੁਲਾਮ ਹੈ ਜੀ।
ਉਹ ਤਾਂ ਉਮਰ ਹੰਢਾਈ ਹੋਈ ਹੈ ਚੀਜ਼ਾਂ 'ਚ। ਲੱਗਦਾ ਕਿ ਪੰਜਾਬ ਦੇ ਵਿੱਚ ਇਹ ਮੰਡੀਕਰਨ ਜਿਹੜਾ ਉਹ ਜ਼ਰੂਰ ਸਰਕਾਰ ਨੂੰ ਕਰਨਾ ਚਾਹੀਦਾ ਹੈ ਕਿ ਪੰਜਾਬ ਸਰਕਾਰ ਆਪਣੀਆਂ ਮੰਡੀਆਂ ਸਥਾਪਿਤ ਕਰੇ।
ਮੰਡੀਆਂ ਦਾ ਜੀ ਹੁਣ ਤੁਹਾਨੂੰ ਪਤਾ ਹੀ ਹੈ, ਮੰਡੀਆਂ 'ਚ ਕੀ ਕੁਛ ਹੁੰਦਾ ਸਭ ਨੂੰ ਪਤਾ ਹੈਗਾ। ਕਣਕ ਲੈ ਜਾਂਦਾ ਜ਼ਿਮੀਂਦਾਰ, ਉੱਥੇ ਪੈਰਾਂ 'ਚ ਰੁਲੀ ਜਾਂਦੀ ਹੈ ਕਣਕ। ਨਾ ਕੋਈ ਰੋਕਥਾਮ ਹੈ ਉਸਕੀ, ਨਾ ਕੋਈ ਚੱਕਣੇ ਦਾ ਸੰਬੰਧ ਹੈ, ਨਾ ਕੋਈ ਬਾਰਦਾਨਾ ਇਹਨਾਂ ਕੇ ਕੋਲ ਕੁਛ ਨਹੀਂ ਹੈ। ਇਹ ਗੌਰਮੈਂਟ ਦੇ ਕੰਮ ਹੈ, ਇਹ ਗੌਰਮੈਂਟ ਦੇ ਇਹ ਕੰਮ ਹੁੰਦੇ ਆ। ਗੌਰਮੈਂਟ ਸਹੂਲਤਾਂ ਦੇਵੇ ਜ਼ਿਮੀਂਦਾਰਾਂ ਨੂੰ, ਆਪਣੇ ਸਭ ਕੁਛ ਕਾਰੋਬਾਰ ਚੰਗੀ ਤਰ੍ਹਾਂ ਸੰਭਾਲ ਸਕੇ।
ਅੱਛਾ ਬਾਪੂ, ਇਸ ਵਾਰ ਕਾਂਗਰਸ ਕਹਿ ਰਹੀ ਹੈ, ਕਾਂਗਰਸ ਦਾਅਵਾ ਕਰਦੀ ਹੈ ਅਸੀਂ ਐਮਐਸਪੀ ਕਾਨੂੰਨ ਜਿਹੜਾ ਯਕੀਨੀ ਬਣਾਵਾਂਗੇ ਮੈਨੀਫੈਸਟੋ ਦੇ ਵਿੱਚ, ਨਾਲ ਹੀ ਉਹਨਾਂ ਨੇ ਕਿਹਾ ਕਿ ਕਿਸਾਨਾਂ ਦਾ ਕਰਜ਼ਾ ਮਾਫ ਕਰਾਂਗੇ।
ਉਹ ਤਾਂ ਜਦ ਹੋਊਗਾ ਕਰਜ਼ਾ ਮਾਫ ਜਦ ਦੇਖੀ ਜਾਊਗੀ, ਅਜੇ ਤਾਂ ਕੁਛ ਵੀ ਨਹੀਂ ਇਹਨਾਂ ਕੇ ਪੱਲੇ, ਨਾ ਇਹ ਕਰਨ ਜੋਗੇ ਹੈ, ਨਾ ਕਰਨ ਕੇ ਅਧੀਨ ਹੈ ਇਹ। ਠੀਕ ਹੈ ਜੀ।
ਇਹੋ ਜਿਹੇ ਇਹ ਭਲੇਵਿਆਂ ਦੇ ਕੇ, ਭੁਲੇਖੇ 'ਚ ਪਾ ਕੇ ਲੋਕਾਂ ਤੋਂ ਵੋਟਾਂ ਬਟੋਰ ਲੈਂਦੇ ਆ। ਇਹ ਜਾਂ ਕਰਨੇ ਕਰਾਉਣ ਦਾ ਕੰਮ ਆਉਂਦਾ, ਇਹ ਪਿੱਛੇ ਹਟ ਜਾਂਦੇ ਆ। ਸਾਡੇ ਕੋਲ ਪੈਸਾ ਨਹੀਂ ਹੈ ਜੀ, ਖਜ਼ਾਨਾ ਖਾਲੀ ਪਿਆ ਜੀ, ਇਹ ਹੋ ਗਿਆ ਜੀ, ਉਹ ਹੋ ਗਿਆ ਜੀ, ਬਸ ਲੱਲਾ ਬਾਬਾ ਕਰਕੇ।
ਬੀਜੇਪੀ ਕਹਿ ਰਹੀ ਹੈ ਅਸੀਂ ਕਿਸਾਨਾਂ ਨੂੰ ਕਿਸਾਨ ਕਾਰਡ ਦਿੱਤਾ, ਕ੍ਰੈਡਿਟ ਕਾਰਡ, ਤੇ ਕਿਸਾਨਾਂ ਦੇ ਖਾਤਿਆਂ 'ਚ 6-6 ਹਜ਼ਾਰ ਰੁਪਈਆ ਮਹੀਨਾ।
ਸਾਨੂੰ ਤਾਂ ਹਾਲ ਤੱਕ ਨਹੀਂ ਮਿਲਿਆ 6000 ਰੁਪਇਆ। 2000 ਮਿਲਿਆ ਜ਼ਰੂਰ ਮੰਨਦੇ ਆ। ਜਿਹੜਾ ਕ੍ਰੈਡਿਟ ਕਾਰਡ ਹਾਲ ਤੱਕ ਨਹੀਂ, ਮੈਂ ਤਾਂ ਦੇਖਿਆ ਵੀ ਨਹੀਂ ਸ਼ਕਲ ਤੇ ਕ੍ਰੈਡਿਟ ਕਾਰਡ ਕਿਹੋ ਜਿਹਾ ਹੁੰਦਾ ਹੈ ਜੀ। ਵੀ ਇਸ ਕਰਕੇ ਇਹਨਾਂ ਦਾ ਭਾਜਪਾ ਦਾ ਮੁਸ਼ਕਲ ਹੀ ਹੈ। ਅੱਛਾ, ਸਾਡੇ ਪਿੰਡ 'ਚ ਨਹੀਂ ਵੜਨ ਦਿੰਦਾ ਭਾਜਪਾ ਮੈਂਬਰਾਂ ਨੂੰ ਤਾਂ ਕੋਈ।
ਪਰ ਬਾਪੂ ਜੀ, ਇੱਥੇ ਕਾਂਗਰਸ ਦੇ ਮਨੀਸ਼ ਤਿਵਾੜੀ ਰਹੇ ਨੇ ਕਾਫੀ ਲੰਮਾ ਸਮਾਂ, ਲੱਗਦਾ ਕਿ ਕੁਝ ਉਹ ਕਰਕੇ ਦਿਖਾਇਆ ਉਹਨਾਂ ਨੇ ਆਪਣੇ ਪਿੰਡਾਂ 'ਚ, ਇਹਨਾਂ ਦੇ ਖਾਸ ਕਰ ਲੋਕ ਸਭਾ ਹਲਕੇ 'ਚ?
ਮਨੀਸ਼ ਤਿਵਾੜੀ ਦਾ ਮੈਂ ਤਾਂ ਜੀ ਅੱਜ ਤੱਕ ਅੱਖ ਤੇ ਨਹੀਂ ਦੇਖਿਆ ਵੀ ਕਿਹੋ ਜਿਹੀ ਸ਼ਕਲ ਹੈ ਉਸਕੀ। ਫੋਟੋ ਜ਼ਰੂਰ ਦੇਖੀ ਹੈ ਵੀ ਇਹ ਮਨੀਸ਼ ਤਿਵਾੜੀ ਹੈ ਰੋਡਾ ਜਾ ਵੀ ਉਹਨੇ ਕਿਆ ਕਰਿਆ, ਕੁਛ ਵੀ ਨਹੀਂ। ਉਰੇ ਤਾਂ ਅੱਜ ਤੱਕ ਜਿਹੜਾ ਅੱਜ ਮੌਜੂਦਾ ਨੁਮਾਇੰਦਾ ਉਹ ਵੀ ਨਹੀਂ ਲੰਘਿਆ ਰੋਡ ਨੂੰ, ਹੋਰ ਤਾਂ ਉਹਨੇ ਮਨੀਸ਼ ਤਿਵਾੜੀ ਨੇ ਤੇ ਆਉਣਾ ਕੀ ਇੱਥੇ।
1 ਰੁਪਈਆ ਵੀ ਫੰਡ ਕਾ ਨਹੀਂ ਦਿਆ ਜਿਹੜਾ ਐਮਪੀ ਦਾ ਫੰਡ ਮਿਲਾ ਉਹਨਾਂ ਨੂੰ। 1 ਰੁਪਈਆ ਵੀ ਢੇਲਪੁਰ ਕੇ ਵਿੱਚ ਆਇਆ ਹੋਇਆ ਸਮਾਂ। ਮਾਰੇ ਮਾਰੇ ਪਿੰਡ ਕੇ ਰੇਟ ਵਧਾਏ ਨਹੀਂ ਹੈ ਇੱਕੇ ਰੋਡ ਗਏ। ਉਹ ਖੈੜ ਹਲਕੇ ਕੇ ਰੇਟ ਵੀ ਵਧਵਾ ਗਿਆ ਉੱਥੇ ਜਾ ਕੇ ਮੀਟਿੰਗ ਕਰਕੇ। ਖੈੜ ਹਲਕੇ ਕੇ ਰੇਟ ਵਧੇ ਹੈ, ਮਾਰੇ ਪਿੰਡ ਮਾ ਇੱਥੇ ਆਇਆ ਵੀ ਨਹੀਂ ਹੈ ਉਹ। ਛੱਡ ਦਿਆ ਬਸ ਉਹਨੇ ਉਹ ਏਰੀਆ, ਮੋਹਾਲੀ ਏਰੀਆ ਖੈੜ ਦੇ ਚੱਕ ਲਏ ਬਸ ਸਾਰੇ ਖੈੜ ਸਾਰਿਆਂ ਕੇ ਵਧਾ ਗਿਆ ਰੇਟ ਮੁੜ ਕੇ ਦੁਬਾਰਾ।
ਸਰਕਾਰ ਸਾਡੇ ਤੇ ਆਪੇ ਤਾਂ ਕਰਜ਼ਾ ਚੜਾਉਂਦੀ ਹੈ। ਜਦ ਸਰਕਾਰ ਸਾਡੀਆਂ ਦੇਖੋ ਹੁਣ ਫਸਲਾਂ ਖਰਾਬ ਹੋ ਗਈਆਂ, ਉਹ ਤੋਂ ਬਾਅਦ ਆੜ੍ਹਤੀ ਪੈਸੇ ਨਹੀਂ ਦਿੰਦਾ ਟਾਈਮ ਸਿਰ, ਫਿਰ ਸਾਨੂੰ ਬੈਂਕਾਂ ਤੋਂ ਕਰਜ਼ਾ ਲੈਣਾ ਪੈਂਦਾ। ਜੇ ਸਾਡੀ ਫਸਲ ਦਾ ਸਹੀ ਮੁੱਲ ਮਿਲੇ, ਸਾਨੂੰ ਕਰਜ਼ੇ ਲੈਣ ਦੀ ਲੋੜ ਹੀ ਨਹੀਂ ਪੈਂਦੀ।
ਅੱਛਾ ਮਾਤਾ ਜੀ, ਕੁਝ ਕਹਿਣਾ ਹੁਣ? ਕੁਝ ਕਹਿਣਾ, ਕੋਈ ਮਨ 'ਚ ਰਹਿ ਗਈ ਹੋਵੇ?
ਤਾਂ ਕੁਛ ਨਹੀਂ ਰਿਹਾ, ਹੀ ਸੋਚਦੀ ਵੀ ਇਹ ਸਰਕਾਰਾਂ ਨੂੰ ਕਿਆ ਗੋਲੀ ਮਾਰਾਂ ਹੈ, ਗੋਲੀ ਕਿੱਥੇ ਵੱਜੇ ਇਹਨਾਂ ਦੇ। ਹੁਣ ਤਿਵਾੜੀ ਲਿਆ ਕੇ ਖੜਾਤਾ, ਉਹ ਐ ਨਹੀਂ ਪਤਾ ਭਈਆ ਹੈ ਕਿ ਜੱਟ ਹੈ ਕਿ ਕੌਣ ਹੈ, ਆਪਣੇ ਏਰੀਏ ਦਾ ਕਿ ਕਿਹੜੇ ਏਰੀਏ ਦਾ।
ਮਾਲਵਿੰਦਰ ਕੰਗ ਵੀ ਖੜੇ ਨੇ ਤੁਹਾਡੇ ਇੱਥੇ।
ਉਹ ਕਿਹੜੇ ਸਾਡੇ ਏਰੀਏ ਦਾ? ਉਹ ਸਾਡਾ ਪੰਜਾਬੀ ਹੈ, ਕਿੱਧਰ ਦਾ ਉਹ? ਖਰੇ ਤਲਵੰਡੀ ਦਾ ਕਿ ਪਠਾਨਕੋਟ ਦਾ, ਕਿੱਥੇ ਦਾ?
ਉਹਦੇ ਕਹਿੰਦੇ ਮੈਂ ਇੱਥੋਂ ਦਾ ਹੀ ਹਾਂ।
ਹੈਂ, ਮੈਂ ਤਾਂ ਸੁਣਿਆ ਨੌ ਅੱਜ ਸੁਣਿਆ। ਉਹ ਲਾਲਜੀਤ ਭੁੱਲਰ ਕਹਿੰਦਾ ਮੈਂ ਐਡਾ ਬੜਾ ਮੰਤਰੀ, ਉਹ ਲੁਕ ਜਾਂਦਾ ਤੀਵੀਆਂ ਦੇਖ ਕੇ। ਮਰ ਗਏ ਤੁਮੇ ਆਦਮੀ, ਖੜੋ ਸਾਹਮਣੇ, ਤੀਵੀਆਂ ਤੇ ਵੀ ਡਰ ਜਾਂਦੇ। ਇਹ ਕਿਉਂ ਡਰਦੇ ਐ? ਖੜੋ, ਖੜ ਕੇ ਗੱਲ ਕਰੋ, ਪੁੱਛੋ।
ਆਈ ਜੀ ਲਾਲਜੀਤ ਭੁੱਲਰ ਉਰੇ?
ਉਹ ਇੱਕ ਦਿਨ ਮੈਂ ਦਫ਼ਤਰ ਗਈ ਸੀ, ਲੁਕ ਗਿਆ। ਮੈਂ ਕਿਹਾ ਇੱਧਰ ਆ, ਲੁਕ ਨਾ, ਕੋਈ ਚੀਜ਼ ਨਹੀਂ ਲੈਣੀ ਹੈਗੀ, ਕੰਮ ਪੁੱਛਣ ਆਏ ਤੇ ਖੜਦਾ ਕਿਉਂ ਨਹੀਂ? ਇਹ ਖੜਦੇ ਨਹੀਂ, ਮੰਤਰੀ ਲੁਕਦੇ ਆ। ਇਹਨਾਂ ਨੂੰ ਤੁਸੀਂ ਕਿਉਂ ਨਹੀਂ ਪੁੱਛਦੇ ਸਵਾਲ ਵੀ ਲੁਕਦੇ ਕਾਤੇ?
ਸਵਾਲ ਪੁੱਛਦੇ ਆ ਅਸੀਂ ਤਾਂ, ਕਹਿੰਦੇ ਆ ਵੀ ਲੋਕਾਂ ਦੇ ਜਵਾਬ ਦਿਓ।
ਦੋ ਲੁਕਦੇ ਕਾਤੇ ਹੈ? ਕਿਹੜੀ ਗੱਲ ਤੇ ਲੁਕਦੇ ਆ? ਅਗਲਾ ਆਇਆ ਤੁਹਾਡੇ ਕੋਲ ਲੁਕ। ਹੁਣ ਸਰਕਾਰ ਨੇ ਇਹਨਾਂ ਬੰਦਿਆਂ ਨੂੰ, ਪਬਲਿਕ ਨੂੰ ਲਾਰੇ ਲਾਈ, ਤੁਹਾਡੇ ਕਰਜ਼ੇ ਮਾਫ ਕਰੂੰਗੇ, ਤੁਹਾਡੇ ਐਂ ਕਰ ਦੂੰਗੇ, ਤੁਹਾਡੇ ਐਂ ਕਰੂੰਗੇ। ਇੱਕ ਵੀ ਮਸਲਾ ਹੱਲ ਹੋਇਆ? ਕੋਈ ਮਸਲੇ ਹੱਲ ਨਹੀਂ ਹੋਏ।
ਅੱਛਾ ਬਾਪੂ ਜੀ, ਜਦ ਵੋਟਾਂ ਆਉਂਦੀਆਂ ਨਾ ਨੇੜੇ, ਗਰੀਬ ਵਰਗ ਬਹੁਤ ਜ਼ਿਆਦਾ ਆਉਂਦਾ ਲੀਡਰਾਂ ਨੂੰ, ਖਾਸ ਤੌਰ ਤੇ ਵੀ ਗਰੀਬ ਦਬਕੇ ਨੂੰ ਸਭ ਤੋਂ ਜ਼ਿਆਦਾ ਪ੍ਰਭਾਵਿਤ ਕਰਦੇ ਨੇ।
ਪੁੱਛਦੇ ਆ ਜਿੱਤੇ ਮੰਨਦੇ ਆ ਜਦ ਤਾਂ ਹਾਂਜੀ ਹਾਂਜੀ, ਫਿਰ ਕੋਈ ਨੂੰ ਕਿਸੇ ਨੂੰ ਪੁੱਛਦਾ।
ਕੋਈ ਜਾਓ ਕੋਈ ਆਓ, ਇਹ ਤਾਂ ਮਾਰਾ ਨਾਲਾ ਹੀ ਨਹੀਂ ਸਾਫ਼ ਹੋਇਆ।
ਗਲੀਆਂ ਨਾਲੀਆਂ ਕੁਝ ਨਹੀਂ ਬਣਿਆ ਵਾ ਜੀ, ਕੁਛ ਵੀ ਨਹੀਂ ਬਣਿਆ ਵਾ। ਤੁਸੀਂ ਜਾ ਕੇ ਦੇਖ ਸਕਦੇ ਹੋ, ਸਾਡੇ ਨਾਲ ਨਾਲੀ ਨਹੀਂ ਸਾਡੀ, ਨਾ ਪਾਣੀ ਨਾ ਖੜੇ ਨੂੰ ਥੋੜ੍ਹਾ ਰੜਕਿਆਂ ਨਾਲ ਕੱਢਦੇ ਹਾਂ। ਬਰਸਾਤ 'ਚ ਅਸੀਂ ਸੜਕ 'ਤੇ ਪੈਂਦੇ ਹਾਂ ਜਦ ਪਾਣੀ ਭਰ ਜਾਂਦਾ। ਜਦ ਲਾਈਟ 2 ਘੰਟੇ, 2-2 3-3 ਘੰਟੇ ਨਹੀਂ ਆਉਂਦੀ, ਮੱਛਰ ਵੱਟ ਵੱਟ ਖਾਂਦੇ ਬੱਚਿਆਂ ਨੂੰ। ਤੁਸੀਂ ਸਾਡੇ ਆ ਕੇ ਦੇਖਿਓ ਹਾਲ, ਕਿਆ ਹਾਲ ਹੁੰਦਾ ਹੈ। 5 ਸਾਲਾਂ 'ਚ ਕਿਸੇ ਨੇ ਨਹੀਂ ਪੁੱਛਿਆ। ਹੋਰ ਅਸੀਂ ਤਾਂ ਆਪ ਮਿਹਨਤ ਕਰਕੇ ਖਾ ਲੈਂਦੇ, ਖਾ ਲੈਂਦੇ, ਨਹੀਂ ਪੈ ਗਈ ਬਸ।
ਗੱਲ ਹੁੰਦੀ ਆ ਮਾਝਾ, ਦੁਆਬਾ, ਮਾਲਵਾ, ਪੁਆਧ ਖਤਮ ਹੁੰਦਾ ਜਾ ਰਿਹਾ ਬਈ।
ਵਾਹ ਤਾਂ ਹੁਣ ਖਤਮ ਹੋਣਾ ਹੀ ਹੈਗਾ, ਤੁਹਾਡੇ ਸਾਹਮਣੇ ਜੋ ਵੀ ਹੋ ਰਿਹਾ, ਜੋ ਕੁਛ ਹੋ ਰਿਹਾ ਇਸ ਤਰ੍ਹਾਂ ਦਾ, ਹੈ ਨੀ।
ਧੰਨ ਭਾਗ ਤੁਹਾਡੇ ਚੈਨਲ ਵਾਲਿਆਂ ਦੇ ਜਿਹੜੇ ਸਾਡੇ ਪਿੰਡ 'ਚ ਦਰਸ਼ਨ ਦਿੱਤੇ। ਮੈਂ 58 ਸਾਲ 'ਚ ਕਦੇ ਕੋਈ ਚੈਨਲ ਵਾਲਾ ਨਹੀਂ ਦੇਖਿਆ ਇਸ ਪਿੰਡ 'ਚ ਆਇਆ ਹੋਇਆ, ਜਦ ਕਿ ਇਹ ਪਿੰਡ ਸਾਰਾ ਚੰਡੀਗੜ੍ਹ ਦੇ ਬਿਲਕੁਲ ਵਿੱਚ ਬੈਠਿਆ। ਹੁਣ ਦੋ ਤਿੰਨ ਗੱਲਾਂ ਹੋਈਆਂ ਜੀ, ਬਾਕੀ ਛੋਟੀ ਛੋਟੀਆਂ ਪ੍ਰੋਬਲਮ ਤਾਂ ਇਸ ਪਿੰਡ ਦੀਆਂ ਬਹੁਤ ਜ਼ਿਆਦਾ, ਕਿਸੇ ਸਰਕਾਰ ਨੇ ਅੱਜ ਤੱਕ ਦੇਖਿਆ ਤੱਕ ਨਹੀਂ, ਕਰਨਾ ਤਾਂ ਕੀ ਹੈਗੀ ਕਿਸੇ ਵੀ ਸਰਕਾਰ ਨੇ ਜਿੰਨੀਆਂ ਵੀ ਬਣੀਆਂ ਸਾਡੀ ਸੋਝੀ 'ਚ। ਅਤੇ ਬਾਕੀ ਰਹੀ ਗੱਲ ਚੰਡੀਗੜ੍ਹ ਦੇ ਬਿਲਕੁਲ ਵਿੱਚ ਹੋਣ ਦੇ ਕਾਰਨ ਵੀ ਸਾਡੇ ਪਿੰਡ ਨੂੰ ਕਿਆ ਸਾਡੇ ਏਰੀਏ 'ਚ ਵੀ ਕੋਈ ਬੱਸ ਸਰਵਿਸ ਨਹੀਂ। ਇੱਥੇ ਤਾਂ ਛੱਡੋ, ਮੋਹਾਲੀ ਸ਼ਹਿਰ 'ਚ ਨਹੀਂ ਹੈ ਪੰਜਾਬ ਦੀ ਕੋਈ ਸਰਵਿਸ। ਅਗਰ ਯੂਟੀ ਨਾ ਆਉਂਦੀ, ਪੰਜਾਬ ਮੋਹਾਲੀ ਦੇ ਵਿੱਚ ਵੀ ਆਟੋ ਲੈ ਕੇ ਜਾਣਾ ਪੈਣਾ ਸੀ। ਅਤੇ ਬਾਕੀ ਰਹੀ ਫੈਸਿਲਿਟੀਆਂ ਦੀ ਗੱਲ, ਗਲੀਆਂ ਨਾਲੀਆਂ ਦੇ ਤੱਕ ਪਿੰਡ ਖੜ੍ਹਿਆ ਹਾਲੇ ਸਾਡਾ ਇਹ, ਕਿਉਂਕਿ ਨਾ ਕੋਈ MLA, ਨਾ ਕੋਈ MP, ਅਕਾਲੀਆਂ ਦਾ, BJP ਦਾ, ਕਾਂਗਰਸ ਦਾ, ਹੁਣ ਆਮ ਆਦਮੀ ਕੋਈ ਨਹੀਂ ਆਉਂਦਾ। ਸਿਰਫ ਇੰਨਾ ਕੁ ਹੈ ਵੀ ਕੁਛ ਗਰੀਬ ਤਬਕੇ ਨੂੰ ਖਰੀਦ ਲੈਂਦੇ ਵੋਟਾਂ ਲੈਣ ਵਾਸਤੇ, ਉਹ ਚੁੱਪ ਕਰ ਜਾਂਦੇ।
ਮੈਂ ਉਹੀ ਗੱਲ ਕਰ ਰਿਹਾ ਸੀ ਹੁਣ ਨਾ।
ਵੋਟਾਂ ਪਾਉਂਦੇ ਜ਼ਰੂਰ, ਬੋਲਣ ਨਾ ਬੋਲਣ, ਅਸੀਂ ਸੱਚਾਈ ਦੱਸਦੇ ਹਾਂ, ਕਿਉਂਕਿ ਇੱਥੇ ਚਾਰ ਆਦਮੀ ਤਾਂ ਡੰਡਾ ਲੈ ਕੇ ਖੜ੍ਹੇ ਆਂਗੇ ਅਕਾਲੀਆਂ ਦਾ, ਚਾਰ ਆਦਮੀ ਕਾਂਗਰਸ ਦਾ, ਚਾਰ ਹੁਣ ਝਾੜੂ ਵਾਲਿਆਂ ਦਾ ਹੋ ਗਏ, ਪਿੰਡ ਦਾ ਡੰਡਾ ਲੈ ਕੇ ਕੋਈ ਨਹੀਂ ਖੜਿਆ। ਫਿਰ
ਲੱਗਦਾ ਕਿ ਹੁਣ ਇਕਜੁੱਟਤਾ ਹੋਣੀ ਚਾਹੀਦੀ ਹੈ ਪਿੰਡ ਦੇ ਵਿੱਚ, ਖਾਸ ਤੌਰ ਦੇ ਉੱਤੇ ਜਦੋਂ ਹੁਣ ਲੀਡਰ ਘਰੇ ਆ ਰਹੇ ਨੇ।
ਇਹੀ ਕਾਰਨ ਹੈ ਵੀ ਪਿੰਡ ਨੂੰ ਕੋਈ ਪੁੱਛਦਾ ਨਹੀਂ ਹੈ ਕਿ ਪਿੰਡ ਦਾ ਇੱਕ ਨਹੀਂ ਹੈ, ਚਾਰ ਚਾਰ ਘਰ ਵੰਡੇ ਹੋਏ ਆ, ਪਿੱਠੂ ਬਣੇ ਹੋਏ ਸਰਕਾਰਾਂ ਦੇ। ਤੇ ਉਹਨਾਂ ਨੇ ਕੀ ਕਰਨਾ? ਉਹਨਾਂ ਤਾਂ ਖਰੀਦਿਆ ਤੁਹਾਨੂੰ, ਖਰੀਦ ਕੇ ਵੋਟਾਂ ਲਈਆਂ, ਫਿਰ ਕੀ ਦੇਣਗੇ ਤੁਹਾਨੂੰ? ਉਹ ਕੁਛ ਨਹੀਂ ਦੇ ਸਕਦੇ। ਬਾਕੀ ਰਹੀ ਸਾਡੇ ਏਰੀਏ ਦੀ ਗੱਲ, ਇਹ ਬਹੁਤ ਪਿਛੜਾ ਹੋਇਆ ਏਰੀਆ ਸੀ ਪਹਿਲਾਂ, ਲੇਕਿਨ ਅੱਜ ਕੱਲ੍ਹ ਚੰਡੀਗੜ੍ਹ ਨੇੜੇ ਹੋਣ ਦੇ ਕਾਰਨ ਦਿਹਾੜੀ ਦੱਪਾ ਠੀਕ ਮਿਲ ਜਾਂਦਾ, ਬੰਦਾ ਚਲੇ ਜਾਂਦਾ, ਰੋਟੀ ਖਾ ਰਹੇ, ਪਰ ਸਰਕਾਰ ਵੱਲੋਂ ਕੋਈ ਫੈਸਿਲਿਟੀ ਨਹੀਂ। ਪੰਜ ਦਰਿਆਵਾਂ ਦੀ ਧਰਤੀ ਬੋਲਦੇ ਇਹਨੂੰ, ਪੰਜਾਬ ਪਾਣੀਆਂ ਦਾ ਮੋਹਰੀ ਸੂਬਾ ਹੀ। ਸਾਡੇ ਏਰੀਏ 'ਚ ਪਾਣੀ ਨਹੀਂ ਹੈ। ਜਿਹੜਾ ਕਿੱਲੇ 2 ਕਿੱਲੇ ਵਾਲਾ ਇੱਥੇ ਬੋਰ ਨਹੀਂ ਕਰਾ ਸਕਦਾ, ਕਿਉਂਕਿ 5 ਲੱਖ ਤੋਂ ਘੱਟ ਬੋਰ ਨਹੀਂ ਹੁੰਦਾ ਹੈਗਾ। ਬਾਕੀ ਸਾਰੀ ਏਰੀਏ ਨਹਿਰੀ ਪਾਣੀ ਹੈ। ਸਾਡੇ ਪਿੰਡ ਬਾਰੇ ਕਿਸੇ ਸਰਕਾਰ ਨੇ, ਪਿੰਡ ਕਿਆ ਹਲਕੇ ਬਾਰੇ, ਨਹਿਰੀ ਪਾਣੀ ਬਾਰੇ ਸੋਚਿਆ ਹੀ ਨਹੀਂ ਹੈਗਾ।
ਢੇਲਾਂ ਰਾਹੀਂ ਪਾਣੀ ਦਿੱਤਾ ਜਾਂਦਾ, ਕੀ ਕਿਸਾਨ ਰੈਡੀ ਨੇ?
ਕਿਸਾਨ ਮੈਂ ਕਹਿੰਦਾ ਅੱਧੇ ਕਿੱਲੇ ਵਾਲਾ ਵੀ ਕਾਮਯਾਬ ਹੈ ਇੱਥੇ, ਉਹ ਸਬਜ਼ੀ ਭਾਜੀ ਲਾਊਗਾ, ਚੰਡੀਗੜ੍ਹ ਵੇਚੂਗਾ, ਲੇਕਿਨ ਪਾਣੀ ਨਹੀਂ ਹੈ, ਉਹ ਕਰੂਗਾ ਕੀ? ਇਹ ਸਾਰੀ ਮਾਰ ਪੈਂਦੀ ਹੈ ਮੁਫਤ ਦੀ ਫੈਸਿਲਿਟੀ, ਮੁਫਤ ਦੇ ਦੇ ਕੇ ਵੋਟਾਂ ਲੈ ਲੈਣੇ, ਸਰਕਾਰ ਬਣਾ ਲੈਂਦੇ, ਹੱਕ ਮੰਗਦੇ ਨਹੀਂ ਆਪਣਾ। ਸਾਨੂੰ ਹੱਕ ਦਿਓ ਜਿਹਦੇ ਹਿਸਾਬ 'ਤੇ ਅਸੀਂ ਖਾ ਕੇ ਜੀਏ, ਨੌਕਰੀਆਂ ਦਿਓ। ਹੁਣ ਨੌਕਰੀਆਂ ਦੀ ਗੱਲ ਛੇੜੀ ਨਵੀਂ ਸਰਕਾਰ ਨੇ, ਨੌਕਰੀ ਉਸੇ ਰੂਟੀਨ 'ਚ ਮਿਲ ਰਹੀ ਜਿੱਦਾਂ ਪਹਿਲਾਂ ਮਿਲ ਰਹੀਆਂ ਸੀ, ਆਪਣੇ ਬਲਬੂਤੇ ਦੇ ਕੋਈ ਦੇ ਲੈ ਕੇ। ਆਮ ਬੰਦੇ ਨੂੰ ਨੌਕਰੀ ਨਹੀਂ ਮਿਲੀ ਕਿਸੇ ਨੂੰ। 5 ਸਾਲਾਂ 'ਚ ਇਸ ਤਰ੍ਹਾਂ ਦੇ ਦੇਣਗੇ ਕੋਈ 10,000 ਦਾ ਸਮਾਨ ਬਸ, ਹਾਂ ਬਸ, ਉਹ ਵੀ ਇੱਕ ਦੋ ਵਾਰੀ ਦੇ ਗਿਆ ਕੋਈ।
ਜਾਂ ਕੋਈ ਔਰ ਟਰਾਲੇ ਖੜੇ ਆ ਉਰੇ ਆਪਣਾ ਪਾਣੀ ਵਾਲੇ ਟੈਂਕਰ, ਦੋ ਪਾਣੀ ਇੱਕ ਇੱਕ ਉਹ ਦੇ ਗਿਆ ਬਸ। ਇਹ ਜਹਾਜ਼ ਦੇ ਗਏ ਸਾਡੇ ਪਿੰਡ ਨੂੰ ਵੀ ਤੁਹਾਨੂੰ ਮੁੰਡੇ ਅੱਜ ਕੱਲ੍ਹ ਬਾਹਰ ਜਾ ਰਹੇ ਨਾ, ਵੀ ਆਉਣ ਜਾਣ ਵਾਸਤੇ ਕੰਮ ਆਉਣਗੇ।
ਅਸੀਂ ਜ਼ਿਆਦਾ ਲੀਡਰਾਂ ਨੂੰ ਕਹੀ ਜਾ ਰਹੇ ਹਾਂ, ਲੀਡਰਾਂ ਦਾ ਐਡਾ ਕਸੂਰ ਨਹੀਂ ਹੈਗਾ ਜੀ। ਅਸੀਂ ਆਪਣੀ ਬੀਜੀ ਆਪ ਹੀ ਉਹੀ ਖਾ ਰਹੇ ਹਾਂ। ਜਿੰਨਾ ਕੁ ਅਸੀਂ ਬੀਜਦੇ ਹਾਂ, ਉਨਾ ਕੁ ਅਸੀਂ ਵੱਢ ਲੈਂਦੇ ਹਾਂ। ਜੇ ਅਸੀਂ ਲੀਡਰਾਂ ਤੋਂ ਥੋੜ੍ਹਾ ਜਿਹਾ ਉੱਚਾ ਮੰਗੂਗੇ ਤਾਂ ਉਹ ਲੀਡਰ ਉੱਚਾ ਸੋਚੂਗੇ ਸਾਡੇ ਬਾਰੇ। ਅਸੀਂ ਬੈਠੇ ਨਾਲੀਆਂ ਗਲੀਆਂ 'ਤੇ ਹੈ ਨਾ, ਤਾਂ ਫਿਰ ਲੀਡਰ ਕਿਆ ਕਰੇ ਵਿਚਾਰਾ? ਗੱਲ ਇਹ ਵੀ ਹੈ ਜੀ।
ਤਾਂ ਇਸ ਵਕਤ ਪਿੰਡ ਵਾਸੀਆਂ ਨੇ ਆਪੋ ਆਪਣੇ ਮੁੱਦੇ ਨੇ ਜਿਹੜੇ ਉਹ ਦੱਸੇ ਨੇ ਕਿ ਕਿਸ ਤਰ੍ਹਾਂ ਦੇ ਨਾਲ ਗਲੀਆਂ ਨਾਲੀਆਂ ਹਜੇ ਤੱਕ ਜਿਹੜੀਆਂ ਉਹ ਇਹਨਾਂ ਪਿੰਡ ਦੇ ਵਿੱਚ ਜਿਹੜੀਆਂ ਨਹੀਂ ਬਣੀਆਂ, ਨਾ ਹੀ ਪਿੰਡ ਦੇ ਵਿੱਚ ਕੋਈ ਬੱਸ ਦੀ ਸੁਵਿਧਾ ਹੈ। ਤੇ ਇਸ ਦੇ ਨਾਲ ਨਾਲ ਨਸ਼ੇ ਦਾ ਮੁੱਦਾ ਜਿਹੜਾ ਇਸ ਵਕਤ ਪਿੰਡਾਂ ਦੀ ਸੱਥਾਂ ਦੇ ਵਿੱਚ ਉੱਠਦਾ ਹੋਇਆ ਨਜ਼ਰ ਆ ਰਿਹਾ। ਤੇ ਲੇਕਿਨ ਪੂਰੇ ਪਿੰਡ ਦਾ ਵੀ ਇੱਕ ਚੱਕਰ ਲਾਵਾਂਗੇ ਕਿ ਕਿਸ ਤਰ੍ਹਾਂ ਨਾਲ ਪਿੰਡ ਵਾਸੀ ਜੀ ਰਹੇ ਨੇ, ਕਿਉਂਕਿ ਮਾਤਾ ਜੀ ਨੇ ਕਿਹਾ ਸੀਗਾ ਕਿ ਪਿੰਡ ਦਾ ਇੱਕ ਜ਼ਰੂਰ ਚੱਕਰ ਲਾਇਓ ਤਾਂ ਜੋ ਮੁੱਦੇ ਦੇਖ ਸਕੀਏ ਕਿ ਦਰਅਸਲ ਦੇ ਵਿੱਚ ਪਿਛਲੇ ਮੈਂਬਰ ਪਾਰਲੀਮੈਂਟ ਨੇ ਕੀ ਕੀ ਕੰਮ ਹੈ ਜਿਹੜਾ ਉਹ ਪਿੰਡ ਲਈ ਕੀਤਾ ਹੈ। ਫਿਲਹਾਲ ਮੈਨੂੰ ਦਿਓ ਇਜਾਜ਼ਤ, ਬਣੇ ਰਹੋ ਤੁਸੀਂ ਡੇਲੀ ਪੋਸਟ ਪੰਜਾਬ ਹਰਿਆਣਾ ਹਿਮਾਚਲ ਦੇ ਨਾਲ।